ਕਿਵੇਂ ਲੱਗਦਾ ਹੈ ਕਿ 2000 ਜਿਹੜੀ 24 ਦੀਆਂ ਚੋਣਾਂ ਨੇ 1 ਜੂਨ ਨੂੰ ਹੋਣੀਆਂ ਨੇ, ਪੰਜਾਬ ਦੇ ਵਿੱਚ 13 ਜੇਕਰ ਸੀਟਾਂ ਦੇ ਉੱਤੇ ਗੱਲ ਕਰੀਏ, ਕੀ ਲੱਗਦਾ ਕਿਹੜਾ ਪਲੜਾ ਭਾਰੀ ਹੈ?
ਜਿਹੜੇ 1978 ਤੋਂ ਲੈ ਕੇ ਵਰਤਮਾਨ ਤੱਕ ਮਨਦੀਪ ਜੀ ਸੰਘਰਸ਼ ਲੜਦੇ ਆ ਰਹੇ ਨਾ ਜੀ ਆਪਣੇ ਅਧਿਕਾਰਾਂ ਵਾਸਤੇ, ਆਪਣੇ ਜੋ ਜੋ ਸੰਘਰਸ਼ ਮੁੱਦੇ ਸੀਗੇ, ਚਾਹੇ ਵਧੇਰੇ ਅਧਿਕਾਰਾਂ ਦੇ ਮੁੱਦੇ ਨੇ, ਚਾਹੇ ਫੈਡਰਲਿਜ਼ਮ ਬਣਾਉਣ ਦਾ ਬਣਾਉਣਾ, ਚਾਹੇ ਚੰਡੀਗੜ੍ਹ ਲੈਣਾ, ਪਾਣੀ ਦੇ ਮੁੱਦੇ ਨੇ, ਪੰਜਾਬੀ ਇਲਾਕੇ ਬੋਲਦੇ, ਸਾਡੇ ਜਿਹੜਾ ਸੰਘਰਸ਼ ਲੜਿਆ ਗਿਆ ਮਨਦੀਪ ਜੀ, ਉਸ ਸੰਘਰਸ਼ ਦਾ ਕੀ ਬਣਿਆ? ਉਹ ਸੰਘਰਸ਼ ਕਿੱਥੇ ਖੜਾ ਹੈ? ਉਹਦੇ ਵਾਰਸ ਕਿੱਥੇ ਖੜੇ ਨੇ? ਹੁਣ ਜੋ ਕੁਝ ਹੋ ਚੁੱਕਿਆ, akali dal ਨੇ ਕਿਵੇਂ ਇਹਨਾਂ ਨੂੰ ਇੱਥੇ ਲਾਇਆ, ਪੈਰ ਜਮਾਏ, ਆਰਐਸਐਸ ਦੇ ਪੈਰ ਜਮਾਏ, ਔਰ ਕਿਸ ਤਰੀਕੇ ਨਾਲ ਜਿਹੜੀ ਇਹਨਾਂ ਨੂੰ ਹੌਸਲੇ ਮਿਲੇ ਕਿ ਪੰਜਾਬ ਦੇ ਵਿੱਚ ਹੁਣ ਪੈਰ ਪਸਾਰੀਏ, ਉਹਦੇ 'ਚ ਮੈਂ ਸਮਝਦਾ ਕਿ akali dal ਬੜਾ ਜ਼ਿੰਮੇਵਾਰ ਹੈ। ਕਿ ਕੇਂਦਰਵਾਦੀ ਪਾਰਟੀਆਂ ਦੇ ਹੱਥ ਅਸੀਂ ਪੰਜਾਬ ਦੀ ਜਿਹੜੀ ਵਾਗਡੋਰ ਫਸਾ ਦਈਏ, ਫੜਾ ਦਈਏ, ਪੱਕੇ ਤੌਰ ਤੇ ਫੜਾ ਦਈਏ। ਕੀ ਅਸੀਂ ਹਾਰ ਗਏ ਹਾਂ? ਕੀ akali dal ਹਾਰ ਗਿਆ? ਕੀ ਪੰਥਕ ਧਿਰਾਂ ਹਾਰ ਗਈਆਂ ਨੇ? ਕੀ ਸਾਡੀ ਜਿਹੜੀ ਸਾਰੀ ਰਾਜਨੀਤੀ ਹੈ ਜਿਹੜੀ ਉਹਦੇ ਪਈ ਹੋਈ ਹੈ? ਕੀ ਸਾਨੂੰ ਨਜ਼ਰ ਨਹੀਂ ਆਉਂਦਾ ਕਿ ਅਸੀਂ ਪੰਜਾਬ ਨੂੰ ਕਿਵੇਂ ਆਪਣਾ ਇੱਕ ਨਵ ਸਾਰੇ ਪੰਜਾਬ ਸਿੱਖੀ ਵਿਚਾਰਧਾਰਾ ਅਨੁਸਾਰ ਕਰੀਏ? ਤੇ ਮੋਦੀ ਜੀ ਸਾਡਾ ਸਾਰਾ ਕੁਝ ਕਰਨਗੇ। ਤਾਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਜੋ ਇਹ ਇਸ ਢੰਗ ਨਾਲ ਆਗੂ ਕਰ ਰਹੇ ਨੇ, ਇਹ ਆਉਣ ਵਾਲੇ ਸਮੇਂ ਦੀ ਖਤਰੇ ਦੀ ਘੰਟੀ ਹੈ। ਮਨਦੀਪ ਜੀ, ਪੰਜਾਬ ਤੇ ਖਤਰੇ ਦੀ ਘੰਟੀ ਹੈ, akali dal ਲਈ ਖਤਰੇ ਦੀ ਘੰਟੀ ਹੈ, sukhbir badal ਲਈ ਖਤਰੇ ਦੀ ਘੰਟੀ ਹੈ।
ਖਡੂਰ ਸਾਹਿਬ ਦੀ ਕੀ ਸਥਿਤੀ ਹੈ? ਕੀ ਲੱਗਦਾ ਕਿ ਅੰਮ੍ਰਿਤਪਾਲ ਨੂੰ ਜਿਵੇਂ ਉੱਥੇ ਵੋਟ ਹੈ, ਜਿਹੜੀ ਭੀੜ ਹੈ, ਉਹਦੇ ਇਕੱਠ ਹੋ ਰਹੇ ਨੇ ਲੋਕਾਂ ਦੇ, ਵੋਟਰਾਂ ਦੇ, ਕੀ ਲੱਗਦਾ ਕਿ ਉਹ ਵੋਟਾਂ ਦੇ ਵਿੱਚ ਤਬਦੀਲ ਹੋਊਗਾ?
ਈਵਨ ਹਿੰਦੂ, ਸਿੱਖ ਔਰ ਸਾਰੇ ਦਲਿਤ ਭਾਈਚਾਰਾ, ਸਾਰਿਆਂ ਨੇ ਇਸ ਗੱਲ ਨੂੰ ਕਿਹਾ ਕਿ ਅਸੀਂ ਬਾਬਾ ਜੀ ਨੂੰ ਜਿਤਾਉਣਾ ਹੈ, ਤੇ ਬਾਬਾ ਜੀ ਕਿਹਾ ਜਾਂਦਾ ਨਾ। ਮੈਂ ਮਹਿਸੂਸ ਕਰਦਾ ਹਾਂ ਮਨਦੀਪ ਜੀ ਕਿ ਇਸ ਲਈ ਜੋ ਖਡੂਰ ਸਾਹਿਬ ਦੀ ਸਥਿਤੀ ਹੈ, ਉਸ ਨੇ ਸਾਰੀਆਂ ਪਾਰਟੀਆਂ ਨੂੰ ਅਪ੍ਰਸੰਗਿਕ ਕਰ ਦਿੱਤਾ। ਜਿਹੜਾ ਮਾਰਜਨ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਮਿਲਣ ਦਾ ਤੇ ਜਿਹੜਾ ਉਸ ਤੋਂ ਪਹਿਲੇ ਦਰਜੇ ਤੇ ਆਏਗਾ, ਜੋ ਦੂਜੇ ਸੈਕੰਡ ਰਨਰ ਅਪ ਹੋਏਗਾ, ਉਹ 'ਚ ਬਹੁਤ ਵੱਡਾ ਮਾਰਜਨ ਹੋਏਗਾ। ਪਾਲ ਸਿੰਘ ਪੰਜਾਬ ਵਿੱਚ ਆਏ, ਉਹਨਾਂ ਨੇ ਕੰਮ ਕੀਤਾ ਨਸ਼ਿਆਂ ਦੇ ਖਿਲਾਫ, ਅੰਮ੍ਰਿਤ ਪ੍ਰਚਾਰ ਦੇ ਖਿਲਾਫ ਦੇ ਹੱਕ 'ਚ ਜਾਓ, ਜੋ ਕੁਝ ਉਹਨਾਂ ਸਰਗਰਮੀਆਂ ਕੀਤੀਆਂ ਮਨਦੀਪ ਜੀ, ਉਹ ਲੋਕਾਂ ਦੇ ਘਰਾਂ 'ਚ, ਉਹਨਾਂ ਦੇ ਲੋਕਾਂ 'ਚ ਘਰ ਘਰ ਬੈਠ ਗਏ। ਅਗਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤ ਕੇ ਔਰ ਉਹ ਇੱਕ ਨਵਾਂ ਲੀਡਰ ਪੰਜਾਬ ਨੂੰ ਜਾਂ ਪੰਜਾਬ ਪੰਥ ਨੂੰ ਮਿਲਦਾ ਹੈ, ਤਾਂ ਆਉਣ ਵਾਲੇ ਸਮੇਂ 'ਚ ਸਾਡੀ ਰਾਜਨੀਤੀ ਪੰਜਾਬ ਨਿਸ਼ਚੈ ਹੀ ਬਦਲੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV punjab ਤੇ ਗੱਲਬਾਤ ਕਰਾਂਗੇ ਪੰਜਾਬ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ। 1 ਜੂਨ ਨੂੰ ਜਿਹੜੀ VOTING ਹੋਣੀ ਹੈ ਸੱਤਵੇਂ ਗੇੜ ਦੀ, ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜੋ ਹਾਲਾਤ ਚੱਲ ਰਹੇ ਨੇ, ਕਿਉਂਕਿ ਹੁਣ ਅਖੀਰਲਾ ਜਿਹੜਾ ਗੇੜ ਹੈ ਉਹ ਸੱਤਵਾਂ ਪੰਜਾਬ ਦੇ ਵਿੱਚ 1 ਜੂਨ ਨੂੰ ਚੋਣ ਹੋਣੀ ਹੈ। ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੱਥੇ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਉੱਥੇ ਹੀ ਵੱਖੋ ਵੱਖ ਹੁਣ ਜਿਹੜੀ ਹਵਾ ਬਣਦੀ ਜਾ ਰਹੀ ਹੈ। ਮਤਲਬ ਜੇਕਰ ਕਿਹਾ ਜਾਵੇ ਤਾਂ ਜੋ ਕੁਝ ਅੱਜ ਤੋਂ 15 ਦਿਨ ਪਹਿਲਾਂ ਜੇਤੂ ਉਮੀਦਵਾਰ ਕਹੇ ਜਾ ਰਹੇ ਸੀ, ਪਰ ਹੁਣ ਜਿਸ ਤਰ੍ਹਾਂ ਹਵਾ ਸਿਆਸੀ ਬਦਲ ਰਹੀ ਹੈ ਤੇ ਹੁਣ ਇੰਨਾ ਸੁਖਾਲਾ ਨਹੀਂ ਹੋਵੇਗਾ ਕਿ ਉਹਨਾਂ ਦੇ ਵੱਲੋਂ ਜੋ ਕੁਝ ਪਹਿਲਾਂ ਸਮੇਂ ਦੇ ਵਿੱਚ ਜਿਵੇਂ ਸਰਵੇਖਣ ਕੀਤੇ ਜਾਂਦੇ ਸਨ ਕਿ ਜਿਹੜੇ ਸਰਵੇਖਣ ਹੋ ਗਏ ਉਹੀ ਤਕਰੀਬਨ ਜ਼ਿਆਦਾ, ਤਕਰੀਬਨ 80% ਉਹੀ ਸੱਚ ਸਾਬਤ ਹੁੰਦੇ ਸੀ, ਪਰ ਇਸ ਵਾਰ ਲੋਕਾਂ ਦੀ ਚੁੱਪ ਹੈ ਜਿਹੜੀ ਉਸਨੇ ਵੀ ਲੀਡਰਾਂ ਨੂੰ ਚੱਕਰਾਂ ਦੇ ਵਿੱਚ ਪਾਇਆ ਹੋਇਆ। ਦੂਜੇ ਪਾਸੇ ਗਰਮੀ ਨੇ ਵੀ ਵੱਟ ਕੱਢੇ ਹੋਏ ਨੇ। ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਜੋ ਕੁਝ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਜੋੜ ਤੋੜ ਦੀ ਰਾਜਨੀਤੀ ਜਾਂ ਫਿਰ ਬੀਜੇਪੀ ਦੇ ਵੱਲੋਂ ਪੰਜਾਬ ਦੇ ਵਿੱਚ ਆ ਕੇ ਚੋਣ ਨੂੰ ਹੋਰ ਉਭਾਰਨਾ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਪਿਛਲੇ ਸਾਲਾਂ ਦੇ ਵਿੱਚ 2 ਸਾਲਾਂ ਦੇ ਵਿੱਚ ਕੀਤੇ ਗਏ ਕੰਮਾਂ ਨੂੰ ਲੋਕਾਂ ਦੇ ਮੂਹਰੇ ਰੱਖਣਾ, ਕਾਂਗਰਸ ਦੇ ਵੱਲੋਂ ਵੀ ਆਪਣੇ ਕਾਰਜਕਾਲ ਦੌਰਾਨ ਕੀਤੇ ਗਏ ਕੰਮਾਂ ਨੂੰ ਮੂਹਰੇ ਰੱਖ ਕੇ ਜਿਹੜੇ ਕੰਮ ਕੀਤੇ ਜਾ ਰਹੇ ਨੇ। ਪਰ ਹੈਰਾਨੀ ਦੀ ਗੱਲ ਜਾਂ ਫਿਰ ਕਹਿ ਲਈਏ ਚਿੰਤਾਜਨਕ ਗੱਲ ਇਹ ਹੈ ਕਿ ਸ਼੍ਰੋਮਣੀ akali dal ਦਾ ਕੀ ਭਵਿੱਖ ਹੋਵੇਗਾ। ਜੇਕਰ ਸ਼੍ਰੋਮਣੀ akali dal ਇਹਨਾਂ 13 ਸੀਟਾਂ ਦੇ ਵਿੱਚੋਂ ਜੇਕਰ ਕੋਈ ਸੀਟ ਨਹੀਂ ਜਿੱਤਦੀ ਤਾਂ ਕੀ ਜੇਕਰ ਬਠਿੰਡਾ ਵੀ, ਜਿਵੇਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਕਿੱਕਲੀ ਪਾ ਕੇ ਇਹ ਗੱਲ ਦਾ ਜ਼ਿਕਰ ਕੀਤਾ ਗਿਆ, ਕਹਿੰਦੇ ਬਠਿੰਡਾ ਦੀ ਸੀਟ ਫਸ ਗਈ, ਇਸ ਵਾਰ ਬਾਦਲ ਨਹੀਂ ਜਿੱਤ ਰਹੇ, ਇਸ ਨੂੰ ਲੈ ਕੇ ਜੇਕਰ ਉਹ ਸੱਚ ਸਾਬਤ ਹੁੰਦੇ ਨੇ ਤਾਂ akali dal ਦਾ ਭਵਿੱਖ ਕੀ ਹੋਵੇਗਾ। ਦੂਜੇ ਪਾਸੇ ਸਿਕੰਦਰ ਸਿੰਘ ਮਲੂਕਾ ਵੀ ਹੁਣ ਜਿਉਂ-ਜਿਉਂ 1 ਜੂਨ ਨੇੜੇ ਆਉਂਦੀ ਜਾ ਰਹੀ ਹੈ ਤੇ ਜਿਹੜੀ ਤਾਰੀਫਾਂ ਦੇ ਪੁੱਲ ਨੇ ਉਹ ਬੀਜੇਪੀ ਦੇ ਬਣਦੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਹੈ ਘਰ ਬੈਠਿਆਂ ਦੇ ਵੱਲੋਂ, ਭਾਵੇਂ ਚੋਣ ਪ੍ਰਚਾਰ ਨਹੀਂ ਕਰ ਰਹੇ, ਉਹਨਾਂ ਨੇ ਵੀ ਇਸ਼ਾਰਾ ਕੀਤਾ ਕਿ ਬੀਜੇਪੀ ਸਿੱਖਾਂ ਦੇ ਲਈ ਚੰਗੀ ਸਾਬਤ ਹੋਵੇਗੀ। ਇਸ ਨਾਲ ਹੀ ਖਡੂਰ ਸਾਹਿਬ ਦੇ ਉੱਤੇ ਕਿਹੋ ਜਿਹੇ ਸਮੀਕਰਨ ਬਣ ਰਹੇ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਕੀ ਸਿਆਸੀ ਹਵਾ, ਕੀ ਲੋਕ ਦੇ ਵੱਲੋਂ ਜੋ ਉਤਸ਼ਾਹ ਦਿਖਾਇਆ ਜਾ ਰਿਹਾ ਹੈ, ਕੀ ਜਿਹੜੀ ਭਾਈ ਅੰਮ੍ਰਿਤਪਾਲ ਹੋਰਾਂ ਦੇ ਇਕੱਠਾਂ ਦੇ ਵੀ ਜਿਹੜੀ ਭੀੜ ਹੈ ਕੀ ਉਹ ਵੋਟ ਦੇ ਵਿੱਚ ਤਬਦੀਲ ਹੋਵੇਗੀ, ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਨਾਲ ਹੀ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਜਿਹੜੇ ਨੇ ਉਹਨਾਂ ਦੇ ਵੱਲੋਂ ਵੀ ਆਪਣੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਨੇ। ਸੋ ਇਹਨਾਂ ਸਾਰੇ ਮਸਲਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਿੱਖ ਪ੍ਰਚਾਰਕ ਤੇ ਸਿੱਖ ਵਿਦਵਾਨ ਤੇ ਸਿਆਸੀ ਵਿਦਵਾਨ ਜਿਹੜੇ ਨੇ ਭਾਈ ਹਰਸਿਮਰਤ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਵਾਲੇ, ਜਿਹੜੇ ਰੋਜ਼ਾਨਾ ਦੀ ਤਰ੍ਹਾਂ ਅੱਗੇ ਵੀ ਵੱਖੋ ਵੱਖ ਮਾਧਿਅਮ ਦੇ ਰਾਹੀਂ, ਚੈਨਲਾਂ ਦੇ ਰਾਹੀਂ ਜਾਂ ਅਖਬਾਰਾਂ ਦੇ ਰਾਹੀਂ, ਕਿਤਾਬਾਂ ਦੇ ਰਾਹੀਂ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖਦੇ ਨੇ। ਤੋਂ ਸਾਡੇ ਨਾਲ ਜੁੜ ਚੁੱਕੇ ਨੇ, ਸਭ ਤੋਂ ਪਹਿਲਾਂ ਸਵਾਗਤ ਕਰ ਲਈਏ। ਭਾਈ ਸਾਹਿਬ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ, ਬਹੁਤ ਧੰਨਵਾਦ ਜੀ ਮਨਦੀਪ ਜੀ।
ਜੀ ਭਾਈ ਸਾਹਿਬ, ਕਿਵੇਂ ਲੱਗਦਾ ਹੈ ਕਿ 2000 ਜਿਹੜੀ 24 ਦੀਆਂ ਚੋਣਾਂ ਨੇ 1 ਜੂਨ ਨੂੰ ਹੋਣੀਆਂ ਨੇ, ਪੰਜਾਬ ਦੇ ਵਿੱਚ 13 ਜੇਕਰ ਸੀਟਾਂ ਦੇ ਉੱਤੇ ਗੱਲ ਕਰੀਏ, ਕੀ ਲੱਗਦਾ ਕਿਹੜਾ ਪਲੜਾ ਭਾਰੀ ਹੈ ਇਸ ਵਾਰ?
ਮਨਦੀਪ ਸਿੰਘ ਜੀ, ਦੇਖੋ ਇਸ ਤਰ੍ਹਾਂ ਜੋ ਪੰਜਾਬ ਦੇ ਚੋਣਾਂ ਦਾ ਪ੍ਰਚਾਰ ਜਾਂ ਚੋਣਾਂ ਦਾ ਜੋ ਪ੍ਰਕਰਮ ਚੱਲ ਰਿਹਾ ਹੈ, ਉਹਦੇ ਵਿੱਚ ਭਾਵੇਂ ਸਾਰੀਆਂ ਪਾਰਟੀਆਂ ਇਹ ਸਾਰੇ ਜਿਹੜੀ ਚਾਰ ਕੋਨੇ ਮੁਕਾਬਲੇ ਤਾਂ ਤਕਰੀਬਨ ਸਾਰੀ ਸੀਟਾਂ ਤੇ, ਲੇਕਿਨ ਕੁਝ ਸੀਟਾਂ ਤੇ ਪੰਜ ਕੋਨੇ ਮੁਕਾਬਲੇ ਵੀ ਹੋ ਗਏ ਨੇ, ਜਿਹਦੇ ਕਿ ਖਡੂਰ ਸਾਹਿਬ ਹੈ, ਅਨੰਦਪੁਰ ਸਾਹਿਬ ਹੈ, ਜਿੱਥੇ ਕਿ ਸਰਜੀਤ ਜਸਵੀਰ ਸਿੰਘ ਗੜ੍ਹੀ ਜਿਹੜੇ ਬੀਐਸਪੀ ਚੋਣ ਲੜ ਰਹੇ ਨੇ, ਗੁਰਦਾਸਪੁਰ ਜੀ ਜਿਹੜੀ ਨਵੀਂ ਪਾਰਟੀ ਬਣੀ ਹੈ ਬੇਗਮਪੁਰਾ ਖਾਲਸਾ ਰਾਜ ਪਾਰਟੀ, ਉਹਦਾ ਵਿੱਚ ਗੁਰਦਿੱਤ ਸਿੰਘ ਬਾਜਵਾ ਲੜ ਰਹੇ ਨੇ, ਤੇ ਜਿਹੜੀ ਫਰੀਦਕੋਟ ਦੀ ਸੀਟ ਹੈ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਹੋ, ਇਹ ਕੁਝ ਤਿੰਨ ਚਾਰ ਸੀਟਾਂ ਦੇ, ਸੰਗਰੂਰ ਦੀ ਸੀਟ ਵੀ ਹੈ, ਪੰਜ ਕੋਣੀ ਮੁਕਾਬਲੇ ਹੋ ਰਹੇ ਨੇ। ਜਦੋਂ ਬਹੁਤ ਕੋਣੀ ਮੁਕਾਬਲੇ ਹੁੰਦੇ ਨਾ ਮਨਦੀਪ ਜੀ, ਤਾਂ ਉਸ ਸਮੇਂ ਕਿਸੇ ਵੱਲੋਂ ਵੀ ਥੋੜ੍ਹਾ ਜਿਹਾ ਜੇਕਰ ਲੋਕਾਂ ਦਾ ਝੁਕਾਅ ਇੱਕ ਪਾਸੇ ਹੋ ਜਾਂਦਾ ਹੈ ਜਾਂ ਕੋਈ ਇਸ ਤਰੀਕੇ ਨਾਲ ਹਵਾ ਬਣਾ ਲਈ ਜਾਂਦੀ ਹੈ, ਤਾਂ ਲੋਕ ਉਹ ਬੰਦਾ ਚੁਣ ਲਿਆ ਜਾਂਦਾ ਹੈ।
ਹੂੰ
ਤੇ ਜਿਹੜੀਆਂ 18 ਤੋਂ ਲੈ ਕੇ 30 ਸਾਲ ਤੱਕ ਜਿਹੜੇ ਵੋਟਰ ਨੇ, ਜਿਹੜੇ ਕਿ ਕਮ ਸੇ ਕਮ 10 ਤੋਂ 15% ਉਹਦੇ ਫਲੋਟਿੰਗ ਵੋਟ ਨੂੰ ਆਪਾਂ ਕਹਿੰਦੇ ਹਾਂ, ਉਹ ਫਲੋਟਿੰਗ ਵੋਟ ਨੇ ਇਸ ਲਈ 48 ਤੋਂ 72 ਘੰਟੇ ਦੇ ਵਿੱਚ ਫੈਸਲਾ ਕਰਨਾ ਹੈ, ਯਾਨੀ ਕਿ 30 ਤਰੀਕ ਨੂੰ ਜਦੋਂ ਚੋਣ ਪ੍ਰਚਾਰ ਖਤਮ ਹੋਣਾ ਜਾਂ 29 ਤਰੀਕ ਨੂੰ ਫੈਸਲਾ ਕਰਨਾ ਹੈ ਕਿ ਉਹਨਾਂ ਨੇ ਕਿਸ ਵੋਟਰ ਤੇ ਕਿਸ ਉਮੀਦਵਾਰ ਦੇ ਜਾਂ ਕਿਸ ਪਾਰਟੀ ਕਰਕੇ ਜਾਣਾ, ਉਹ ਜਿਹੜਾ ਫੈਸਲਾ ਹੋ ਜਾਏਗਾ 1 ਤਰੀਕ ਨੂੰ।
ਹੂੰ
ਇਹ ਗੱਲ ਬੜੀ ਸਪਸ਼ਟ ਹੈ। ਜਿਹੜੀ ਗੱਲ ਤੁਸੀਂ ਕਰ ਰਹੇ ਹੋ ਜੀ ਮਨਦੀਪ ਜੀ, ਉਹ ਇਹ ਹੈ ਕਿ ਇਸ ਲਈ ਪੰਜਾਬ ਦਾ ਚੋਣ ਮਹਾਜ਼ ਜਿਹੜਾ ਹੈ, ਚੋਣ ਜਿਹੜਾ ਸਾਰਾ ਪ੍ਰਕਰਮ ਹੈ, ਕਿੱਧਰ ਜਾ ਰਿਹਾ ਹੈ।
ਜੀ। ਹੂੰ
ਦੇਖੋ, ਮੈਂ ਇਹਨੂੰ ਇਸ ਤਰ੍ਹਾਂ ਦੇਖਦਾ ਮਨਦੀਪ ਜੀ ਕਿ ਇਸ ਲਈ ਜਿਹੜੀਆਂ ਤਿੰਨ ਕੇਂਦਰੀਵਾਦੀ ਪਾਰਟੀਆਂ ਨੇ, ਕਾਂਗਰਸ, ਆਮ ਆਦਮੀ ਪਾਰਟੀ ਤੇ ਬੀਜੇਪੀ, ਇਹ ਤਾਂ ਲਗਾਤਾਰ ਆਪਣੇ ਤੌਰ ਤੇ ਪ੍ਰਚਾਰ ਕਰਨ ਵਾਸਤੇ ਪੰਜਾਬ ਨੂੰ ਤੇ ਪੰਜਾਬ ਤੇ ਜਿਵੇਂ ਹਮਲਾ ਬੋਲਿਆ ਹੁੰਦਾ, ਇਸ ਤਰ੍ਹਾਂ ਹਮਲਾ ਬੋਲਿਆ ਹੋਇਆ।
ਹੂੰ
ਪਹਿਲਾਂ
ਹੂੰ
ਨਰਿੰਦਰ ਮੋਦੀ ਜੀ ਆਏ, ਪਟਿਆਲੇ ਆਏ, ਉਸ ਤੋਂ ਬਾਅਦ ਉਹਨਾਂ ਨੇ ਜਲੰਧਰ ਕੀਤਾ, ਗੁਰਦਾਸਪੁਰ ਕੀਤਾ, ਸਾਰਾ ਇਕੱਠ ਕਰਕੇ ਉਹਨਾਂ ਨੇ ਆਪਣੀ ਗੱਲ ਦੱਸੀ। ਹੁਣ ਕਾਂਗਰਸ ਜਿਹੜੀ ਹੈ, ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਜਿਹੜੇ ਨੇ, ਉਹ ਵੀ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ ਵੱਖ ਵੱਖ ਥਾਵਾਂ ਤੇ, ਫਤਿਹਗੜ੍ਹ ਸਾਹਿਬ, ਪਟਿਆਲੇ ਤੇ ਹੋਰ ਸਾਰੇ ਚੰਡੀਗੜ੍ਹ ਕੀਤਾ ਉਹਨਾਂ ਨੇ। ਪ੍ਰਿਯੰਕਾ ਗਾਂਧੀ ਨੇ ਆਪਣੇ ਪੰਜਾਬ ਦੇ ਲੋਕਾਂ ਨਾਲ ਆਪਣਾ ਰਾਬਤਾ ਬਣਾਉਣ ਦਾ ਯਤਨ ਕੀਤਾ ਹੈ। ਔਰ ਕੇਂਦਰਵਾਦੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਰਾਜ ਕਰ ਰਹੀ ਹੈ, ਉਹ ਜਿਹੜੇ ਮੁਖੀ ਨੇ ਉਹ ਕੇਜਰੀਵਾਲ ਜੀ ਤੇ ਭਗਵੰਤ ਮਾਨ ਸਾਰੇ ਜਿਹੜੇ ਨੇ ਆਪਣੇ ਰੋਡ ਸ਼ੋਅ ਕਰ ਰਹੇ ਨੇ।
ਹੂੰ
ਇਹ ਸਾਰਾ ਮਤਲਬ ਜੋ ਪ੍ਰਕਰਮ ਚੱਲ ਰਿਹਾ ਹੈ, ਜੋ ਘਟਨਾਕ੍ਰਮ ਸਾਰੇ ਜਿਵੇਂ ਜਿਵੇਂ ਅਨਫੋਲਡ ਹੋ ਰਿਹਾ ਹੈ, ਉਹਦੇ ਵਿੱਚ ਇੱਕ ਬੜੀ ਅਜੀਬ ਜਿਹੀ ਗੱਲ ਜਿਹੜੀ ਹੈ ਸਾਨੂੰ ਦੁੱਖ ਕਰ ਰਹੀ ਹੈ ਜਾਂ ਪ੍ਰਿਕ ਕਰਦੀ ਹੈ ਜਾਂ ਸਾਡੀ ਸੋਚਣ ਨੂੰ ਮਜਬੂਰ ਕਰਦੀ ਹੈ ਕਿ ਕੀ ਪੰਜਾਬ ਦੀਆਂ ਜਿਹੜੀਆਂ ਸੂਬਾਈ ਪਾਰਟੀ ਨੇ, akali dal ਹੈ ਜਾਂ ਜਿਹੜੀ ਹੋਰ ਪੰਥਕ ਧਿਰਾਂ ਨੇ ਜਾਂ ਜਿਹੜੀ ਸਿਮਰਨਜੀਤ ਸਿੰਘ ਮਾਨ ਵਰਗੇ ਜਿਨ੍ਹਾਂ ਨੇ ਪਿਛਲੇ ਕਾਫੀ ਸਮੇਂ ਤੋਂ ਰਾਜਨੀਤੀ ਦੇ ਵਿੱਚ ਉਹਨਾਂ ਦੇ ਪੀੜ ਵਿੱਚ ਆਪਣਾ ਆਪਣਾ ਹਿਸਾਬ ਕਿਤਾਬ ਬਣਾਇਆ ਹੈ, ਉਹਨਾਂ ਦਾ ਕੀ ਭਵਿੱਖ ਹੈ?
ਹੂੰ
ਜੇਕਰ ਭਵਿੱਖ ਨੂੰ ਕਹਿ ਸਕਦੇ ਕਿ ਉਹਨਾਂ ਦਾ ਕੀ ਇਸ ਲਈ ਜਿਹੜੀ ਪੰਜਾਬ ਦੇ ਭਵਿੱਖ ਹੈ, ਚਲੋ 4 ਤੋਂ ਬਾਅਦ ਡਿਸਾਈਡ ਹੋਏਗਾ ਵੀ ਕਿਸ ਤਰੀਕੇ ਨਾਲ ਜੋ ਚੋਣ ਨਤੀਜੇ ਨਿਕਲਦੇ ਨੇ।
ਹੂੰ
ਪਰ ਮੈਂ ਜੋ ਮਹਿਸੂਸ ਕਰਦਾ ਮਨਦੀਪ ਜੀ, ਉਹ ਇਹ ਹੈ ਕਿ ਇਸ ਤਰੀਕੇ ਨਾਲ ਜੇਕਰ ਕੇਂਦਰੀਵਾਦੀ ਪਾਰਟੀਆਂ ਦਾ ਪੰਜਾਬ ਦੇ ਉੱਤੇ ਇਸ ਤਰੀਕੇ ਨਾਲ ਗਲਬਾ ਜਾਂ ਇਸ ਤਰੀਕੇ ਨਾਲ ਡੋਮੀਨੈਂਸ ਜਿਹੜੀ ਬਣੀ ਰਹੀ ਹੈ ਜਾਂ ਬਣਦੀ ਆ ਰਹੀ ਹੈ ਪਿਛਲੇ ਸਮਿਆਂ ਦੇ ਵਿੱਚ, ਹੁਣ ਬਣਦੀ ਆ ਰਹੀ ਹੈ, ਉਸ ਨੂੰ ਵੇਖਦੇ ਹੋਏ ਸਾਡੇ ਪੰਜਾਬ ਵਾਸਤੇ, ਸਿੱਖਾਂ ਵਾਸਤੇ, ਪੰਥ ਵਾਸਤੇ ਇੱਕ ਬੜਾ ਗੰਭੀਰ ਮੁੱਦਾ ਆ ਗਿਆ ਹੈ ਕਿ ਕੀ ਆਉਣ ਵਾਲੇ ਸਮੇਂ ਜਿਹੜਾ ਪੰਜਾਬ ਦਾ ਵਿਚਾਰ, ਪੰਜਾਬ ਦੀ ਜ਼ਮੀਨ, ਪੰਜਾਬ ਦੀ ਆਤਮਾ, ਪੰਜਾਬ ਦੇ ਜਿਹੜੇ ਦੁੱਖ ਦਰਦ ਸਾਰੇ ਹੈਗੇ ਨੇ, ਉਹ ਅਸੀਂ ਇਹਨਾਂ ਪਾਰਟੀਆਂ ਦੇ ਹੱਥ 'ਚ ਭੇਜ ਦੇਣੇ ਜਾ ਰਹੇ ਹਾਂ? ਜਾਂ ਇਹ ਸਾਡੀ ਜਿਵੇਂ ਹੁਣ ਮਲੂਕਾ ਸਾਹਿਬ ਦਾ ਬਿਆਨ ਹੈ ਜਾਂ ਹੋਰ ਬਿਆਨ ਵੀ ਆਉਂਦੇ ਨੇ ਕਿ ਜਿਹੜੇ ਮੋਦੀ ਸਾਹਿਬ ਇਸ ਲਈ ਬੜਾ ਪੰਜਾਬ ਦੇ ਵਾਸਤੇ, ਸਿੱਖਾਂ ਵਾਸਤੇ ਬੜਾ ਕੁਝ ਚੰਗਾ ਸੋਚਦੇ ਨੇ, ਆਪਾਂ ਨੂੰ ਉਹਨਾਂ ਵੱਲ ਜਾਣਾ ਚਾਹੀਦਾ।
ਹੂੰ ਹੂੰ ਬਿਲਕੁਲ।
ਹੈਰਾਨਗੀ ਦੀ ਗੱਲ ਇਹ ਹੈ ਮਨਦੀਪ ਜੀ ਕਿ ਕੀ ਅਸੀਂ ਆਪਣੀ ਜਿਹੜੀ ਸਾਰੀ ਜ਼ਮੀਰ ਹੈ, ਆਪਣਾ ਪੰਜਾਬ ਦਾ ਵਿਚਾਰ, ਪੰਜਾਬ ਦੀ ਗੁਰਬਾਣੀ, ਪੰਜਾਬ ਜਿਹਦਾ ਗੁਰਾਂ ਦੇ ਨਾਂ ਤੇ, ਪੰਜਾਬ ਦੇ ਗੁਰੂ ਗ੍ਰੰਥ ਸਾਹਿਬ ਦੀ ਜ਼ਾਤ ਸਾਡਾ, ਇੰਨੇ ਸਾਡੀ ਸੰਸਥਾਵਾਂ ਨੇ, ਅਕਾਲ ਤਖਤ ਸਾਹਿਬ ਸਾਡਾ ਇਤਿਹਾਸ ਹੈ, ਇੰਨੇ ਸੰਘਰਸ਼ ਜਿਹੜੇ ਲੜੇ ਸੀ ਪਿਛਲੇ 1978 ਤੋਂ ਲੈ ਕੇ ਵਰਤਮਾਨ ਤੱਕ ਮਨਦੀਪ ਜੀ ਸੰਘਰਸ਼ ਲੜਦੇ ਆ ਰਹੇ ਹਾਂ ਨਾ ਜੀ ਆਪਣੇ ਅਧਿਕਾਰਾਂ ਵਾਸਤੇ, ਆਪਣੇ ਜੋ ਜੋ ਸੰਘਰਸ਼ ਕੀਤੇ ਸੀਗੇ, ਚਾਹੇ ਵਧੇਰੇ ਅਧਿਕਾਰਾਂ ਦੇ ਮੁੱਦੇ ਨੇ, ਚਾਹੇ ਫੈਡਰਲਿਜ਼ਮ ਬਣਾਉਣ ਦਾ ਬਣਾਉਣਾ, ਚਾਹੇ ਚੰਡੀਗੜ੍ਹ ਲੈਣਾ, ਪਾਣੀ ਦੇ ਮੁੱਦੇ ਨੇ, ਪੰਜਾਬੀ ਇਲਾਕੇ ਬੋਲਦੇ, ਸਾਡੇ ਜਿਹੜਾ ਸੰਘਰਸ਼ ਲੜਿਆ ਗਿਆ ਮਨਦੀਪ ਜੀ, ਉਸ ਸੰਘਰਸ਼ ਦਾ ਕੀ ਬਣਿਆ?
ਹੂੰ
ਉਹ ਸੰਘਰਸ਼ ਕਿੱਥੇ ਖੜਾ ਹੈ? ਉਹਦੇ ਵਾਰਸ ਕਿੱਥੇ ਖੜੇ ਨੇ? ਜੇਕਰ ਇੰਨਾ ਕੁਝ ਗਵਾ ਕੇ ਇਹਨਾਂ ਪਾਰਟੀਆਂ ਦੇ ਹਥਿਆਰ ਹੀ ਨਾਲ ਹੀ ਅਸੀਂ ਜੁੜ ਜਾਣਾ ਹੈ, ਤਾਂ ਜੇ ਕਿ ਕਿਸੇ ਤਰੀਕੇ ਨਾਲ ਹੀ ਸਾਡੇ ਪੰਜਾਬ ਦੀਆਂ ਸਤੀਆਂ ਨਹੀਂ ਹੈਗੀਆਂ, ਮੈਂ ਸਪਸ਼ਟ ਕਰਨਾ ਕੋਈ ਸਤੀਆਂ ਨਹੀਂ ਹੈਗੀਆਂ। ਛੋਟੇ ਮੋਟੇ ਗੱਲਾਂ ਕਰਕੇ ਲਾਂਘਾ ਬਣਾਤਾ, GST ਘਟਾਤਾ, ਜੋ ਹੋਰ ਕਰਕੇ ਸਿੱਖਾਂ ਨੂੰ ਉਲਝਾਇਆ ਜਾ ਰਿਹਾ ਨਾ ਜੀ।
ਜੀ।
ਇਸ ਉਲਝਾਉਣ ਦੇ ਵਿੱਚ ਸਿੱਖ ਉਲਝੇ ਜਾਂਦੇ ਨੇ।
ਬਿਲਕੁਲ।
ਮੇਰਾ ਦੁੱਖ ਹੈ, ਮੇਰਾ ਸਵਾਲ ਇਹ ਹੈ। ਹੁਣ ਦੇਖੋ, ਜੇਕਰ ਤੁਸੀਂ ਪਟਿਆਲੇ ਦੀ ਕਾਨਫਰੰਸ ਆਪਾਂ ਕਰੀਏ, ਹੁਣ ਮੈਂ ਦੋ ਗੱਲਾਂ ਨੋਟ ਕਰਾਂਗਾ, ਪਟਿਆਲੇ ਦੀ ਕਾਨਫਰੰਸ ਔਰ ਜਲੰਧਰ ਜਾਣ ਨੂੰ ਆਪਾਂ ਇਕੱਠੀ ਕਰ ਲਈਏ, ਤਾਂ ਮੋਦੀ ਜੀ ਨੇ ਜੋ ਆਪਣਾ ਪੰਜਾਬ ਦੇ ਵਿੱਚ ਬੀਜੇਪੀ ਦਾ ਫੈਲਾਅ ਕਰ ਰਹੇ ਨੇ, ਆਪਣੇ ਤੌਰ ਤੇ ਉਹ ਪਹਿਲੀ ਵਾਰੀ ਪੰਜਾਬ ਦੀਆਂ ਚੋਣਾਂ 13 ਬਾਈ 13 ਲੜ ਰਹੇ ਨੇ।
ਜੀ। ਹੂੰ।
ਪਹਿਲਾਂ akali dal ਲੜਦੇ ਸੀਗੇ, ਹੁਣ ਜੋ ਕੁਝ ਹੋ ਚੁੱਕਿਆ, akali dal ਨੇ ਕਿਵੇਂ ਇਹਨਾਂ ਨੂੰ ਇੱਥੇ ਲਿਆਇਆ, ਪੈਰ ਜਮਾਏ, RSS ਦੇ ਪੈਰ ਜਮਾਏ, ਔਰ ਕਿਸ ਤਰੀਕੇ ਨਾਲ ਜਿਹੜੀ ਇਹਨਾਂ ਨੂੰ ਹੌਸਲੇ ਮਿਲੇ ਕਿ ਪੰਜਾਬ ਦੇ ਵਿੱਚ ਹੁਣ ਪੈਰ ਪਸਾਰੀਏ, ਉਹਦੇ 'ਚ ਮੈਂ ਸਮਝਦਾ ਕਿ akali dal ਬੜਾ ਜ਼ਿੰਮੇਵਾਰ ਹੈ। ਚਲੋ ਹੁਣ ਸਮਾਂ ਲੰਘ ਗਿਆ ਜੀ, ਆਪਾਂ ਉਹਦੇ ਬਾਰੇ ਚਰਚਾ ਨਹੀਂ ਕਰਾਂਗੇ। ਪਰ ਹੁਣ ਜਦੋਂ ਅੱਜ ਇਸ ਸਥਿਤੀ ਤੇ ਆ ਗਈ ਹੈ ਤੇ ਨਰਿੰਦਰ ਮੋਦੀ ਇਹ ਕਹਿ ਰਹੇ ਨੇ ਕਿ 2027 ਦੇ ਵਿੱਚ ਅਸੀਂ ਪੰਜਾਬ ਤੇ ਰਾਜ ਕਰਾਂਗੇ, ਯਾਨੀ ਪੰਜਾਬ ਨੂੰ ਅਸੀਂ ਚੰਗਾ ਸੁਰੱਖਿਅਤ, ਸਾਡੇ ਕੋਲ ਸੁਰੱਖਿਅਤ ਭਵਿੱਖ ਹੈ, ਹੋਰ ਕੋਈ ਪਾਰਟੀ ਨਹੀਂ ਕਰ ਸਕਦੀ। ਤੇ ਦੂਸਰਾ ਮੈਂ ਮਹਿਸੂਸ ਕਰਦਾ ਕਿ ਇਹ ਜੋ ਕਹਿ ਗਏ ਨੇ, ਇਹ ਆਉਣ ਵਾਲੇ ਸਮੇਂ 'ਚ ਏਜੰਡਾ ਦੇ ਪੰਜਾਬ ਦੇ ਬੀਜੇਪੀ ਨੂੰ, ਸਾਰੇ ਸੁਨੀਲ ਜਾਖੜ ਨੂੰ, ਸਾਰੀ ਪਾਰਟੀਆਂ ਨੂੰ ਤੇ ਜਿਹੜੇ ਸਿੱਖ ਜਾ ਰਹੇ ਨੇ ਵੀ ਇੱਕ ਹੀ ਇਹ ਸਾਡਾ ਭਵਿੱਖ ਹੈ। ਅੱਜ ਅਸੀਂ ਅਗਰ ਫਰਜ਼ ਕਰੋ ਬਦਲਾਅ ਜਿਹੜਾ ਲਿਆਂਦਾ 2022, ਜਦੋਂ ਉਹਦੀ ਜਿਹੜਾ ਸੇਕ ਸਹਿ ਰਹੇ ਹਾਂ ਆਮ ਆਦਮੀ ਪਾਰਟੀ ਦੇ, ਜੋ ਅਸੀਂ ਆਪਣੇ akali dal ਤੇ ਕਾਂਗਰਸ ਦੇ ਨਾਰਾਜ਼ ਹੋ ਕੇ ਅਸੀਂ ਇਹਨਾਂ ਨੂੰ ਵੋਟਾਂ ਦਿੱਤੀਆਂ, ਤਾਂ ਅਸੀਂ ਜੋ ਸੇਕ ਸਹਿ ਰਹੇ ਹਾਂ ਕਿ ਜੇਕਰ 2027 ਦੇ ਵਿੱਚ ਕੋਈ ਹਾਲਾਤ ਇਸ ਤਰੀਕੇ ਨਾਲ ਬਣਦੇ ਨੇ ਜਾਂ ਸਾਡੀ ਕੋਈ ਹੋਰ ਸ਼ਕਤੀ ਨਹੀਂ ਉੱਭਰਦੀ, ਤਾਂ ਕੀ ਬੀਜੇਪੀ ਜਿਹੜੀ ਹੈ ਸਾਡੀ ਅਗਵਾਈ ਕਰੇਗੀ? ਸੋ ਮੈਂ ਮਹਿਸੂਸ ਕਰਦਾ ਮਨਦੀਪ ਜੀ, ਇਸ ਲਈ ਪੰਜਾਬ ਵਾਸਤੇ ਬੜਾ ਇੱਕ ਦੁਖਾਂਤਕ, ਬੜਾ ਚੁਣੌਤੀ ਭਰਪੂਰ ਸਵਾਲ ਹੈ ਕਿ ਕੀ ਇੱਕ ਕੇਂਦਰਵਾਦੀ ਪਾਰਟੀਆਂ ਦੇ ਹੱਥ ਅਸੀਂ ਪੰਜਾਬ ਦੀ ਜਿਹੜੀ ਵਾਗਡੋਰ ਫਸਾ ਦਈਏ, ਫੜਾ ਦਈਏ, ਪੱਕੇ ਤੌਰ ਤੇ ਫੜਾ ਦਈਏ? ਕੀ ਅਸੀਂ ਹਾਰ ਗਏ ਹਾਂ? ਕੀ akali dal ਹਾਰ ਗਿਆ? ਕੀ ਪੰਥਕ ਧਿਰਾਂ ਹਾਰ ਗਈਆਂ ਨੇ? ਕੀ ਸਾਡੀ ਜਿਹੜੀ ਸਾਰੀ ਰਾਜਨੀਤੀ ਹੈ ਇੰਨੀ ਓਝਲੇ ਪਈ ਹੋਈ ਹੈ ਕਿ ਸਾਨੂੰ ਨਜ਼ਰ ਨਹੀਂ ਆਉਂਦਾ ਕਿ ਅਸੀਂ ਪੰਜਾਬ ਨੂੰ ਕਿਵੇਂ ਆਪਣਾ ਇਹਦੀ ਨਵ ਸਾਰੇ ਪੰਜਾਬ ਸਿੱਖੀ ਵਿਚਾਰਧਾਰਾ ਅਨੁਸਾਰ ਕਰੀਏ? ਦੂਜੀ ਗੱਲ ਮੈਂ ਇੱਥੇ ਕਹਾਂਗਾ, ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਮਨਪ੍ਰੀਤ ਬਾਦਲ ਵਰਗਾ ਬੰਦਾ, ਜਿਹੜਾ ਕਿ ਪਹਿਲਾਂ akali dal ਨਾਲ ਸੀ, ਪ੍ਰਕਾਸ਼ ਸਿੰਘ ਬਾਦਲ ਭਤੀਜੇ ਰਹੇ ਨੇ, ਫਿਰ ਉਹ ਕਾਂਗਰਸ ਚਲੇ, ਪਰ ਪਹਿਲਾਂ ਆਪਣੀ ਪਾਰਟੀ ਬਣਾਈ People's Punjab Party, Punjab People's Party PPP, ਫਿਰ ਉਹਨੇ ਆਪਣੇ ਤੌਰ ਤੇ ਭਗਵੰਤ ਮਾਨ ਵੀ ਉਸ ਨਾਲ ਸੀਗੇ।
ਤੇ ਉਹਨਾਂ ਨੇ ਉਹ ਸਫਲ ਨਹੀਂ ਹੋ ਸਕੀ ਤੇ ਫਿਰ ਉਹਨਾਂ ਨੇ ਕਾਂਗਰਸ ਜੁਆਇਨ ਕਰ ਲਈ। ਕਾਂਗਰਸ ਵਿੱਤ ਮੰਤਰੀ ਰਹੇ, ਅਕਾਲੀ ਸਰਕਾਰ ਵੇਲੇ ਵਿੱਤ ਮੰਤਰੀ ਰਹੇ ਔਰ ਹੁਣ ਉਹ ਬੀਜੇਪੀ ਚਲੇ ਗਏ। ਅੱਜ ਜਦੋਂ ਉਹ ਪਟਿਆਲੇ ਦੀ ਸਟੇਜ ਤੋਂ ਮਨਦੀਪ ਜੀ ਇਹ ਕਹਿੰਦੇ ਨੇ ਕਿ ਪੰਜਾਬ ਨੂੰ ਗੁਜਰਾਤ ਮਾਡਲ, ਪੰਜਾਬ ਨੂੰ ਜੀਪੀ ਮਾਡਲ, ਪੰਜਾਬ ਨੂੰ ਜਿਹੜਾ ਮਹਾਰਾਸ਼ਟਰ ਦਾ ਮਾਡਲ ਹੈ, ਛੱਤੀਸਗੜ੍ਹ ਮਾਡਲ ਅਡਾਪਟ ਕਰਨਾ ਚਾਹੀਦਾ ਹੈ। ਮੈਨੂੰ ਬੜਾ ਦੁੱਖ ਹੁੰਦਾ ਇਸ ਗੱਲ ਦਾ ਮਨਦੀਪ ਜੀ ਕਿ ਕੀ ਮਨਪ੍ਰੀਤ ਵਰਗਾ ਬੰਦਾ ਜਿਹੜਾ ਕਿ ਪੰਜਾਬ ਦੇ ਮਿੱਟੀ ਦਾ ਖਾਂਦਾ ਹੈ, ਪੰਜਾਬ ਦਾ ਪੀਂਦਾ ਹੈ, ਪੰਜਾਬ ਦਾ ਖਾਂਦਾ ਹੈ, ਉਹ ਪੰਜਾਬ ਦਾ ਧੋਖਾ ਕਰ ਸਕਦੇ ਨੇ? ਇੰਨਾ ਧੋਖਾ ਕਿ ਸਾਡੇ ਕੋਲ ਆਪਣਾ ਪੰਜਾਬ ਦਾ ਕੋਈ ਓਰੀਜਨਲ ਮਾਡਲ ਨਹੀਂ ਹੈ ਕਿ ਸਾਡੇ ਕੋਲ ਗੁਰੂ ਨਾਨਕ ਦੀ ਜਿਹੜੀ ਸਿੱਖੀ ਜਾਂ ਕਰਤਾਰਪੁਰੀ ਮਾਡਲ ਦਾ ਜੋ ਨਮੂਨਾ ਸਾਨੂੰ ਦਿੱਤਾ ਉਹਨਾਂ ਨੇ, ਜੋ ਸਾਡਾ ਸਮਾਜ ਜਾਂ ਜਿਸ ਤਰੀਕੇ ਨਾਲ ਬੰਦਾ ਬਚਨ ਬਹਾਦਰ ਨੇ ਰਣਜੀਤ ਸਿੰਘ ਰਾਜ ਕੀਤਾ, ਮੁਸਲਿਮ ਰਾਜ ਕੀਤਾ, ਕਿਸੇ ਦਾ ਆਪਣਾ ਕੋਈ ਮਾਡਲ ਨਹੀਂ ਹੈ। ਸੋ ਬੜਾ ਦੁੱਖ ਹੁੰਦਾ ਕਿ ਜਦੋਂ ਆਪ ਇੰਨੇ ਇੰਨੇ ਵਿਕਾਊ ਬਣ ਜਾਂਦੇ ਆ, ਇੰਨੇ ਅਸੀਂ ਆਪਣੇ ਆਪ ਦੇ ਵਿੱਚ ਉਹਨੂੰ ਸਮਝ ਜਾਂਦੇ ਕਿ ਸਾਡੇ ਪੱਲੇ ਕੁਛ ਨਹੀਂ ਤੇ ਮੋਦੀ ਜੀ ਸਾਡਾ ਸਾਰਾ ਕੁਛ ਕਰਨਗੇ, ਤਾਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਜੋ ਇਹ ਇਸ ਢੰਗ ਨਾਲ ਆਗੂ ਕਰ ਰਹੇ ਨੇ, ਇਹ ਆਉਣ ਵਾਲੇ ਸਮੇਂ ਦੀ ਖਤਰੇ ਦੀ ਘੰਟੀ ਹੈ ਮਨਦੀਪ ਜੀ। ਪੰਜਾਬ ਤੇ ਖਤਰੇ ਦੀ ਘੰਟੀ ਹੈ, akali dal ਲਈ ਖਤਰੇ ਦੀ ਘੰਟੀ ਹੈ, sukhbir badal ਲਈ ਖਤਰੇ ਦੀ ਘੰਟੀ ਹੈ, ਅੰਮ੍ਰਿਤਪਾਲ ਸਿੰਘ ਜਿਹੜੇ ਪੰਜਾਬ ਦੇ ਵਿੱਚ ਐਸੇ ਮਹਿਸੂਸ ਕੀਤਾ ਜਾ ਸਕਦਾ ਕਿ ਇੱਕ ਨਵਾਂ ਲੀਡਰ ਮਿਲਣ ਜਾ ਰਿਹਾ ਸਾਨੂੰ ਪੰਜਾਬ ਨੂੰ, ਔਰ ਹੋਰ ਲੋਕ ਵੀ ਦੂਜੀਆਂ ਸੀਟਾਂ ਤੋਂ, ਸਰਬਜੀਤ ਦੀ ਗੱਲ ਕੀਤੀ ਹੈ ਤੁਸੀਂ, ਲੱਖਾ ਸਿੰਘ ਦੀ ਗੱਲ ਕੀਤੀ ਹੈ, ਜਾਂ ਹੋਰ ਜੋ ਪਾਰਟੀਆਂ ਦੇ ਲੋਕ ਆ ਰਹੇ ਸਾਡੇ ਕਮਲਜੀਤ ਬਰਾੜ ਹੈਗੇ ਨੇ। ਸੋ ਮੈਂ ਸਮਝਦਾ ਕਿ ਇਹ ਸਾਰੀਆਂ ਧਿਰਾਂ ਜਿਹੜੀਆਂ ਨੇ, ਜਿਹੜੇ ਕਿ ਪੰਜਾਬ ਦੇ ਰਾਖੇ, ਪੰਜਾਬ ਦੀ ਉਹਨਾਂ ਨੇ ਆਪਣੀ ਜਿਹੜੀ ਹੈ ਆਉਣ ਵਾਲੇ ਸਮੇਂ 'ਚ ਕਿਵੇਂ ਸੱਤਾ ਲੈਣੀ ਹੈ ਔਰ ਆਪਣੇ ਇਸ ਬਦਲ ਜਿਹੜਾ ਬਦਲ 27 ਬਦਲ ਦੀ ਲੋੜ ਪੈਣੀ ਹੈ, ਉਹ ਬਦਲ ਨੂੰ ਕਿਵੇਂ ਸਿੱਖ ਵਿਚਾਰਧਾਰਾ ਅਨੁਸਾਰ, ਸਿੱਖ ਪਰੰਪਰਾਵਾਂ ਅਨੁਸਾਰ ਔਰ ਸਿੱਖੀ ਦੀਆਂ ਮੂਲ ਲੋੜਾਂ ਅਨੁਸਾਰ ਇਹ ਜੋ ਕੇਂਦਰਵਾਦੀ ਪਾਰਟੀ ਨੂੰ ਪਾਸੇ ਰੱਖ ਕੇ ਅਗਰ ਕਰਨਗੇ ਕੰਮ, ਤਾਂ ਮੈਂ ਕਹਿੰਦਾ ਬੜੀ ਵੱਡੀ ਚੋਣਾਂ ਤੋਂ ਬਾਅਦ ਇੱਕ ਬੜੀ ਵੱਡੀ ਸ਼ੁਰੂਆਤ ਕਰਨੀ ਪਏਗੀ ਇਹਨਾਂ ਨੂੰ, ਅਦਰਵਾਈਜ਼ ਸਾਡਾ ਸਿੱਖ ਭਵਿੱਖ ਜਿਹੜਾ ਹੈ ਉਹ ਜੀ।
ਤੇ ਭਾਈ ਸਾਹਿਬ, ਕੀ ਲੱਗਦਾ ਕਿ ਦੂਜੇ ਪਾਸੇ ਜਿਹੜਾ ਹੁਣ ਜਿਵੇਂ ਖਡੂਰ ਸਾਹਿਬ ਦੀ ਕੀ ਸਥਿਤੀ ਹੈ, ਕੀ ਲੱਗਦਾ ਕਿ ਅੰਮ੍ਰਿਤਪਾਲ ਨੂੰ ਜਿਵੇਂ ਉੱਥੇ ਵੋਟ ਹੈ, ਜਿਹੜੀ ਭੀੜ ਹੈ, ਉਹਦੇ ਇਕੱਠ ਹੋ ਰਹੇ ਨੇ ਲੋਕਾਂ ਦੇ, ਵੋਟਰਾਂ ਦੇ, ਕੀ ਲੱਗਦਾ ਕਿ ਉਹ ਵੋਟਾਂ ਦੇ ਵਿੱਚ ਤਬਦੀਲ ਹੋਊਗਾ? ਜੇਕਰ ਹੁੰਦਾ ਉੱਥੇ ਸਮੀਕਰਨ ਕੀ ਨੇ? ਨਾਲ ਹੀ ਫਰੀਦਕੋਟ ਦੇ ਉੱਤੇ ਗੱਲ ਕਰ ਲਾਂਗੇ। ਫਰੀਦਕੋਟ ਤੋਂ ਵੀ ਕਹਿੰਦੇ ਹੁਣ ਜਿਹੜੇ ਆਜ਼ਾਦ ਉਮੀਦਵਾਰ ਸੀ ਉਹਨਾਂ ਨੇ ਉੱਥੇ ਜਿਹੜਾ ਹਵਾ ਸੀ ਸਿਆਸੀ ਉਹ ਬਦਲ ਦਿੱਤੀ ਹੈ। ਤੇ ਬਠਿੰਡੇ ਤੋਂ ਕੀ ਲੱਗਦਾ ਹੈ ਕਿ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਕਿੱਕਲੀ ਪਾਉਂਦੇ ਨੇ, ਕੀ ਸੱਚਮੁੱਚ ਉੱਥੋਂ ਬਠਿੰਡੇ ਦੇ ਵਿੱਚ ਬਾਦਲਾਂ ਲਈ ਸੀਟ ਫਸਦੀ ਜਾ ਰਹੀ ਹੈ? ਕਿਉਂਕਿ ਪਰਮਪਾਲ ਕੌਰ ਹੋਰੀ ਜਿਹੜੇ ਵੱਖਰੇ ਲੜ ਰਹੇ ਨੇ, ਮਲੂਕਾ ਪਰਿਵਾਰ ਦੇ ਵੱਲੋਂ ਵੀ ਜੋ ਕੁਝ ਬਿਆਨ ਦਿੱਤੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਇਹਨਾਂ ਤਿੰਨ ਸੀਟਾਂ ਦੇ ਉੱਤੇ ਕਿਹੋ ਜਿਹੇ ਸਮੀਕਰਨ ਨੇ?
ਇਸ ਤਰ੍ਹਾਂ ਮਨਦੀਪ ਜੀ ਕਿ ਜਿਹੜੀ ਖਡੂਰ ਸਾਹਿਬ ਦੀ ਸੀਟ ਹੈ ਉਹਦੇ ਤੇ ਗੱਲ ਤਕਰੀਬਨ ਸਪਸ਼ਟ ਹੋ ਗਈ ਹੈ। ਜੋ ਉੱਥੇ ਦੀਆਂ ਸਾਰੀਆਂ ਸਮੀਕਰਨ ਬਣੇ ਨੇ ਜਾਂ ਜਿਸ ਤਰੀਕੇ ਨਾਲ ਹਵਾ ਬਣੀ ਹੈ, ਜਿਸ ਤਰੀਕੇ ਨਾਲ ਲੋਕਾਂ ਨੇ ਆਪ ਮੁਹਾਰੇ ਜਿਵੇਂ ਆਪਣੀ ਕੰਪੇਨ ਚਲਾ ਰਹੇ ਨੇ, ਟਰੈਕਟਰ ਮਾਰਚ ਕੱਢ ਰਹੇ ਨੇ ਔਰ ਘਰੋਂ ਘਰੀ ਜਾ ਕੇ ਕਨਵਿੰਸ ਕਰਾ ਰਹੇ ਨੇ, ਔਰ ਲੋਕਾਂ ਦੇ ਵਿੱਚ ਈਵਨ ਹਿੰਦੂ, ਸਿੱਖ ਔਰ ਸਾਰੇ ਦਲਿਤ ਭਾਈਚਾਰਾ ਸਾਰਿਆਂ ਨੇ ਇਸ ਗੱਲ ਨੂੰ ਕਿਹਾ ਕਿ ਅਸੀਂ ਬਾਬਾ ਜੀ ਨੂੰ ਜਿਤਾਉਣਾ ਹੈ, ਉਹ ਤੇ ਬਾਬਾ ਜੀ ਕਿਹਾ ਜਾਂਦੇ ਨੇ। ਮੈਂ ਮਹਿਸੂਸ ਕਰਦਾ ਹਾਂ ਮਨਦੀਪ ਜੀ ਕਿ ਇਸ ਲਈ ਜੋ ਖਡੂਰ ਸਾਹਿਬ ਦੀ ਸਥਿਤੀ ਹੈ ਉਸ ਨੇ ਸਾਰੀਆਂ ਪਾਰਟੀਆਂ ਨੂੰ ਅਪ੍ਰਸੰਗਿਕ ਕਰ ਦਿੱਤਾ ਹੈ। ਸਾਡੇ ਸਾਹਮਣੇ ਇਹ ਇੱਕ ਉਦਾਹਰਣ ਹੈ ਆਉਣ ਵਾਲੇ ਸਮੇਂ ਵਾਸਤੇ ਅਗਰ ਜਿੱਤ ਜਾਂਦੇ ਨੇ, ਕਿਉਂਕਿ ਇਸ ਲਈ ਮੈਨੂੰ ਲੱਗਦਾ ਕਿ ਮਾਰਜਨ ਬਹੁਤ ਵੱਡਾ ਹੋਏਗਾ, ਜਿੱਤਣਗੇ, ਜਿੱਤ ਸਪਸ਼ਟ ਉਹਨਾਂ ਦੀ। ਇਸ ਲਈ ਇਹਨਾਂ ਸਥਿਤੀਆਂ ਦੇ ਵਿੱਚ ਤਾਂ ਮੈਂ ਸਮਝਦਾ ਕਿ ਆਪਾਂ ਨੂੰ ਇਸ ਗੱਲ ਬਾਰੇ ਚਿੰਤਾ ਨਹੀਂ ਕਰਨੀ ਚਾਹੀਦੀ, ਪਰ ਫਿਰ ਵੀ ਵੋਟਾਂ ਨੇ ਜੀ, ਜਦ ਤੱਕ ਵੋਟ ਪੋਲ ਨਹੀਂ ਹੁੰਦੀ, ਆਖਰੀ ਬਾਲ ਤੱਕ ਕ੍ਰਿਕਟ ਦੀ ਬਾਲ ਵਾਂਗੂ ਮੈਚ ਨਹੀਂ ਖੇਡਿਆ ਜਾਂਦਾ, ਉਦੋਂ ਤੱਕ ਆਪਾਂ ਨੂੰ ਕੁਛ ਨਹੀਂ ਕਹਿ ਸਕਦੇ। ਪਰ ਫਿਰ ਵੀ ਆਪ ਇੱਕ ਅੰਦਾਜ਼ਾ ਲਗਾ ਸਕਦੇ ਹਾਂ, ਇੱਕ ਸਪਸ਼ਟ ਹੋ ਸਕਦੇ ਕਿ ਮਨਦੀਪ ਸਿੰਘ ਜੀ ਉੱਥੋਂ ਅੰਮ੍ਰਿਤਪਾਲ ਸਿੰਘ ਜਿੱਤ ਰਹੇ ਨੇ।
ਹੂੰ
ਜਦੋਂ ਜਿੱਤ ਰਹੇ ਨੇ ਤਾਂ ਇਸ ਲਈ ਸਾਰੀਆਂ ਪਾਰਟੀਆਂ ਨੇ ਆਪਣੇ ਹਥਿਆਰ ਸੁੱਟ ਦਿੱਤੇ ਨੇ, ਚਾਹੇ ਵਿਰਸਾ ਸਿੰਘ ਵਲਟੋਹਾ ਹੈ, ਚਾਹੇ ਜੀਰਾ ਜੀ ਨੇ, ਚਾਹੇ ਉਹ ਦੂਜੇ ਜੀ ਹੈਗੇ ਨੇ ਲਾਲ ਜੀ ਭੁੱਲਰ ਨੇ, ਆਪਣੇ ਤੋਂ ਯਤਨ ਕਰ ਰਹੇ ਨੇ।
ਜੀ।
ਮੈਂ ਕਹਿੰਦਾ ਵੀ ਨਹੀਂ ਕਿ ਯਤਨ ਕਰ ਰਹੇ, ਪਰ ਮੈਂ ਸਮਝਦਾ ਕਿ ਜਿਹੜਾ ਮਾਰਜਨ ਹੈ ਨਾ ਜੀ, ਜੋ ਮੈਂ ਮਹਿਸੂਸ ਕਰਦਾ, ਜਿਹੜਾ ਮਾਰਜਨ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਮਿਲਣ ਦਾ ਤੇ ਜਿਹੜਾ ਉਸ ਤੋਂ ਪਹਿਲੇ ਦਰਜੇ ਤੇ ਆਏਗਾ, ਜੋ ਦੂਜੇ ਸੈਕੰਡ ਰਨਰ ਅਪ ਹੋਏਗਾ, ਉਹ 'ਚ ਬਹੁਤ ਵੱਡਾ ਮਾਰਜਨ ਹੋਏਗਾ।
ਹੂੰ
ਮੇਰੀ ਕੱਲ੍ਹ ਕਿਸੇ ਨਾਲ ਗੱਲ ਹੋ ਰਹੀ ਸੀ, ਉਹ ਕਹਿ ਰਹੇ ਸੀ ਕਿ ਮਤਲਬ ਜਿਹੜਾ ਮੈਂ ਕਿਹਾ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ 1999 ਦੇ ਵਿੱਚ ਰਿਕਾਰਡ ਬਣਿਆ ਸੀਗਾ, ਦੂਸਰਾ ਰਿਕਾਰਡ, ਕਿਉਂਕਿ ਪਹਿਲੀ ਵਾਰੀ ਉਹ ਪਾਸਵਾਨ ਜਿੱਤੇ ਸੀ ਸਭ ਤੋਂ ਜ਼ਿਆਦਾ ਵੋਟਾਂ ਤੇ, ਦੂਸਰੇ ਨੰਬਰ ਤੇ ਸਿਮਰਨਜੀਤ ਸਿੰਘ ਮਾਨ ਆਏ ਸੀ 99 ਦੇ ਵਿੱਚ, 4 ਤੋਂ 5 ਲੱਖ ਦੇ ਵਿਚਕਾਰ ਵੋਟਾਂ ਸੀ ਉਹਨਾਂ ਦੀਆਂ।
ਹੂੰ ਜੀ
ਉਹ ਕਹਿੰਦੇ ਨਹੀਂ ਭਾਈ ਸਾਹਿਬ, ਇਹ ਜਿਹੜੀ 7 ਲੱਖ ਤੱਕ ਪਹੁੰਚ ਸਕਦੀ ਉਹਨਾਂ ਦੀ ਲੀਡ ਜਿਹੜੀ ਹੈ, 7 ਲੱਖ ਤੱਕ ਪਹੁੰਚ ਸਕਦੀ। ਹੁਣ ਮੈਂ ਬੜਾ ਇਸ ਨੂੰ ਇਸ ਬੜਾ ਕਰਜ਼ ਵੀ ਹੋਇਆ ਕਿ ਜੇਕਰ ਇਸ ਤਰੀਕੇ ਨਾਲ ਬਣ ਜਾਂਦੀ ਹੈ ਤਾਂ ਇਹਦੇ ਅਰਥ ਕੀ ਨੇ? ਇਹਦੇ ਅਰਥ ਕੀ ਨੇ? ਇਹਦੇ ਅਰਥ ਇਹ ਨੇ ਕਿ ਇੱਕ ਜੋ ਵੀ ਘਟਨਾਕ੍ਰਮ ਦੇ ਵਿੱਚ ਅੰਮ੍ਰਿਤਪਾਲ ਸਿੰਘ ਪੰਜਾਬ ਵਿੱਚ ਆਏ, ਉਹਨਾਂ ਨੇ ਕੰਮ ਕੀਤਾ ਨਸ਼ਿਆਂ ਦੇ ਖਿਲਾਫ, ਅੰਮ੍ਰਿਤ ਪ੍ਰਚਾਰ ਦੇ ਖਿਲਾਫ ਦੇ ਹੱਕ 'ਚ ਜਾਂ ਜੋ ਕੁਝ ਉਹਨਾਂ ਨੇ ਸਰਗਰਮੀਆਂ ਕੀਤੀਆਂ ਮਨਦੀਪ ਜੀ, ਉਹ ਲੋਕਾਂ ਦੇ ਘਰਾਂ 'ਚ, ਉਹਨਾਂ ਦੇ ਲੋਕਾਂ 'ਚ ਘਰ ਘਰ ਬੈਠ ਗਈ ਹੈ।
ਜੀ।
ਨਸ਼ਿਆਂ ਦਾ ਜਿਹੜਾ ਪ੍ਰਕਰਮ ਚੱਲ ਰਿਹਾ ਇਹ ਬੜਾ ਗੰਭੀਰ ਹੈ ਔਰ ਮਾਵਾਂ ਜਿਨ੍ਹਾਂ ਦੇ ਪੁੱਤ ਮਰ ਗਏ ਹੋਏ ਨੇ ਇਸ ਲਈ ਦਰਦ ਨਾਲ ਕਰਾਹ ਰਹੀਆਂ ਨੇ। ਇਸ ਲਈ ਜਿਨ੍ਹਾਂ ਲੋਕਾਂ ਨੇ ਵੋਟਾਂ ਤੱਕ ਨਹੀਂ ਅਜੇ ਤੱਕ ਪਾਈਆਂ, ਮਾਵਾਂ ਕਹਿੰਦੀਆਂ ਨੇ ਕਿ ਅਸੀਂ ਵੋਟਾਂ ਪਾਵਾਂਗੇ ਬਾਬਾ ਜੀ ਨੂੰ। ਸੋ ਮੈਂ ਮਹਿਸੂਸ ਕਰਦਾ ਕਿ ਇਹ ਜੋ ਸਥਿਤੀ ਬਣ ਰਹੀ ਹੈ ਇਹਦੇ ਵਿੱਚ ਜੋ ਕੁਝ ਵੀ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਆਉਣ ਵਾਲੇ ਸਮੇਂ 4 ਤਰੀਕ ਤੋਂ ਬਾਅਦ ਦੀ ਗੱਲ ਕਰਦਾ, ਉਹ ਬਾਹਰ ਆਉਂਦੇ ਨੇ ਕਿਸ ਤਰੀਕੇ ਨਾਲ ਆਉਂਦੇ ਨੇ ਉਹ ਵੱਖਰਾ ਵਿਸ਼ਾ ਹੈ। ਲੇਕਿਨ ਅਗਰ ਫਰਜ਼ ਕਰੋ ਇਸ ਢੰਗ ਦੇ ਨਾਲ ਉਹਨਾਂ ਦੀ ਲੀਡਰਸ਼ਿਪ ਆਉਂਦੀ ਹੈ, ਕਿਉਂਕਿ ਮੈਂ ਇੱਕ ਨੌਜਵਾਨ ਦੀ ਇੰਟਰਵਿਊ ਸੁਣ ਰਿਹਾ ਸੀ, ਉਹਨੇ ਪੱਤਰਕਾਰ ਨੂੰ ਪੁੱਛਿਆ, ਸਵਾਲ ਕੀਤਾ ਤਾਂ ਕਹਿੰਦਾ ਦੇਖੋ ਭਾਈ ਸਾਹਿਬ, ਸਾਨੂੰ ਤਾਂ ਇੱਕ ਲੀਡਰ ਚਾਹੀਦਾ ਹੈ। ਇਹ ਇੱਕ ਪਿਆਸ ਹੈ, ਇੱਕ ਤੜਪ ਹੈ ਨੌਜਵਾਨਾਂ ਦੀ ਕਿ ਉਹਨਾਂ ਨੂੰ ਇੱਕ ਲੀਡਰ ਚਾਹੀਦਾ ਹੈ। That means ਕਿ ਜੋ ਸਾਡੀਆਂ ਪਾਰਟੀਆਂ akali dal ਹੈ ਜਾਂ ਸਾਡੀ ਹੋਰ 13 ਅੱਜ ਤੱਕ ਕੰਮ ਕਰਦੀਆਂ ਆ ਰਹੀਆਂ ਨੇ, ਉਹ ਲੀਡਰਸ਼ਿਪ ਨਹੀਂ ਦੇ ਸਕੀਆਂ। ਲੀਡਰਸ਼ਿਪ ਦਾ ਕ੍ਰਾਈਸਿਸ ਹੈ, ਲੀਡਰਸ਼ਿਪ ਦਾ ਜਿਹੜਾ ਕ੍ਰੈਡੀਬਿਲਿਟੀ, ਵਿਸ਼ਵਾਸ ਖਤਮ ਹੋ ਗਿਆ ਹੋਇਆ। ਸੋ ਜਦੋਂ ਇੱਕ ਨਵੇਂ ਲੀਡਰ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਅਗਰ ਇਸ ਤਰੀਕੇ ਨਾਲ ਅਗਰ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ ਜਿੱਤ ਕੇ ਔਰ ਉਹ ਇੱਕ ਨਵਾਂ ਲੀਡਰ ਪੰਜਾਬ ਨੂੰ ਜਾਂ ਪੰਜਾਬ ਪੰਥ ਨੂੰ ਮਿਲਦਾ ਹੈ, ਤਾਂ ਆਉਣ ਵਾਲੇ ਸਮੇਂ 'ਚ ਸਾਡੀ ਰਾਜਨੀਤੀ ਪੰਜਾਬ ਨਿਸ਼ਚੈ ਹੀ ਬਦਲੇਗੀ, ਸਿੱਖ ਰਾਜਨੀਤੀ ਬਦਲੇਗੀ, ਪੰਥਕ ਰਾਜਨੀਤੀ ਬਦਲੇਗੀ ਔਰ ਪੰਥ ਦੀ ਸੰਸਥਾਵਾਂ ਨੂੰ ਇੱਕ ਨਵੀਂ ਸ਼ਕਤੀ ਮਿਲੇਗੀ। ਕਿਵੇਂ ਕੰਮ ਕਰਦੇ ਨੇ, ਕਿਸ ਟਾਈਮ ਮੈਂ ਨੋਟ ਪੱਤਰ ਪੜ੍ਹ ਰਿਹਾ ਸੀ ਉਹਨਾਂ ਦਾ, ਉਹਨਾਂ ਨੇ ਬੜੇ ਅੱਛੇ ਮੁੱਦੇ ਉਠਾਏ ਨੇ ਔਰ ਲੋਕਾਂ ਨਾਲ ਜੁੜੇ ਮੁੱਦੇ ਨੇ। ਦੂਜੀ ਗੱਲ ਮੈਂ ਜੀ ਕਰੀ ਇੱਥੇ ਜਾਂਦੇ ਕਹਾਂਗਾ ਕ੍ਰਾਸਿੰਗ ਰੈਫਰੈਂਸ ਦੇ ਵਿੱਚ ਕਿ ਇਸ ਵੇਲੇ ਪੰਜਾਬ ਜੋ ਚੋਣਾਂ ਹੋ ਰਹੀਆਂ ਨੇ ਮਨਦੀਪ ਜੀ, ਉਹਦੇ 'ਚ ਲੋਕਾਂ ਦੇ ਮੁੱਦੇ ਗਾਇਬ ਨੇ, ਪੰਜਾਬ
ਮੁੱਦੇ ਗਏ ਬਿਲਕੁਲ।
ਦੇ ਮੁੱਦੇ ਗਾਇਬ ਨੇ। ਹੈਰਾਨਗੀ ਗੱਲ ਹੈ ਵੀ ਇਹ ਜਿਹੜੇ ਜਿਹੜੇ ਸਾਡੇ ਚੋਣਾਂ ਲੜਦੀਆਂ ਪਾਰਟੀਆਂ, ਚਾਹੇ ਕੇਂਦਰਵਾਦੀ ਪਾਰਟੀਆਂ ਨੇ, ਉਹ ਲੋਕਾਂ ਦੇ ਮੁੱਦੇ ਤਾਂ ਲੈ ਕੇ ਆਓ।
ਪੰਜਾਬ ਦਾ ਦਰਦ ਕੀ ਹੈ, ਪੰਜਾਬ ਦੇ ਸੰਘਰਸ਼ ਲੜਿਆ, ਉਹਦੇ ਬਾਰੇ ਗੱਲ ਤਾਂ ਕਰੋ। ਕੋਈ ਚੰਡੀਗੜ੍ਹ ਦੀ ਗੱਲ ਕਰੋ, ਕੋਈ ਸਾਡਾ ਆਪਣੀ ਰਾਜਧਾਨੀ ਕੋਈ ਨਹੀਂ, ਸਾਡੇ ਪਾਣੀ ਦੀ, ਸਾਡਾ ਪਾਣੀ ਲੁੱਟਿਆ ਜਾ ਰਿਹਾ, ਸਾਡੇ ਜਿਹੜੀ ਇਲਾਕੇ ਸਾਨੂੰ ਲੁੱਟੇ ਜਾ ਰਹੇ ਨੇ, ਸਾਡੇ ਨਸ਼ਿਆਂ ਦਾ ਪਲਾਇਨ ਹੋ ਰਿਹਾ, ਲੱਖਾਂ ਦੀ ਤਾਦਾਦ ਸਾਡੇ ਨੌਜਵਾਨ ਜਾ ਰਹੇ, ਸਾਡਾ ਦਰਦ ਹੈ ਨਾ ਜੀ ਪੰਜਾਬ ਦਾ, ਉਸ ਬਾਰੇ ਤਾਂ ਗੱਲ ਕਰੋ ਨਾ। akali dal ਨੇ ਕੀਤਾ, ਚੋਣ ਐਲਾਨਨਾਮਾ ਕਰਕੇ ਉਹਨਾਂ ਥੋੜ੍ਹੀ ਬਹੁਤੀ ਗੱਲਾਂ ਕੀਤੀਆਂ, ਠੀਕ ਹੈ, ਪਰ ਸਵਾਲ ਇਹ ਵੀ ਜੋ ਮਨਦੀਪ ਜੀ ਅੰਮ੍ਰਿਤਪਾਲ ਨੇ ਮਨੋਜ ਪੱਤਰ ਜਾਰੀ ਕੀਤਾ, ਮੈਨੂੰ ਚੰਗਾ ਲੱਗਿਆ। ਕੁਝ ਪੰਜਾਬ ਦੇ ਖਡੂਰ ਸਾਹਿਬ ਦੇ ਆਏ ਨੇ ਕਿ ਜਿਵੇਂ ਬਾਰਡਰ ਖੋਲ੍ਹਿਆ ਜਾਏਗਾ, ਦੂਜਾ ਪੰਜਾਬ ਦੀ ਇਕੋਨਮੀ ਨੂੰ ਕਿਵੇਂ ਠੀਕ ਕੀਤਾ ਜਾਂ ਪਾਣੀ ਦਾ ਹੱਲ ਕਿਵੇਂ ਕੀਤਾ ਜਾਏਗਾ, ਨਸ਼ਿਆਂ ਦਾ ਔਰ ਜੋ ਬੇਅਦਬੀਆਂ ਦਾ ਮੁੱਦਾ ਹੈਗਾ, ਸਾਰੇ ਮੁੱਦੇ ਲਏ ਨੇ ਉਹਨਾਂ ਨੇ। ਇਸੇ ਕਰ ਹੋਰ ਪਾਰਟੀਆਂ ਕਿਉਂ ਨਹੀਂ ਲਿਆ ਸਕਦੀਆਂ? ਮੈਂ ਸਮਝਦਾ ਕਿ ਇਸ ਲਈ ਪੰਜਾਬ ਨੂੰ ਇੱਕ ਨਵਾਂ ਲੀਡਰ ਮਿਲਣ ਜਾ ਰਿਹਾ ਹੈ। ਦੂਜੇ ਨਾਲ ਇੱਕ ਟੀਮ ਮੈਨੂੰ ਲੱਗਾ ਟੀਮ ਉੱਭਰ ਰਹੀ ਹੈ, ਕਿਉਂਕਿ ਚੋਣਾਂ ਦੇ ਵਿੱਚ ਇਸ ਤਰ੍ਹਾਂ ਦਾ ਫੈਸਲਾ ਹੁੰਦਾ ਕਿ ਕਿਹੜੇ ਲੋਕਾਂ ਨੂੰ ਕੌਣ ਲੋਕ ਪ੍ਰਵਾਨ ਕਰਦੇ ਨੇ। ਜਿਵੇਂ ਤੁਸੀਂ ਫਰੀਦਕੋਟ ਦੀ ਗੱਲ ਕਰ ਰਹੇ ਹੋ, ਸਰਬਜੀਤ ਸਿੰਘ ਖਾਲਸਾ ਜੀ ਨੇ, ਉਹ 82 ਦੇ ਲੜਕੇ ਨੇ ਔਰ ਉਹਨਾਂ ਨੇ ਚੋਣ ਭਰੇ, ਉੱਥੇ ਕਾਗਜ਼ ਭਰੇ। ਇਹ ਪੰਜਾਬ ਦੀ ਆਤਮਾ ਜਦੋਂ ਉੱਠਦੀ, ਰੂਹ ਉੱਠ ਜਾਂਦੀ ਹੈ ਨਾ ਜੀ, ਕਿ ਕਿਸ ਢੰਗ ਦੇ ਨਾਲ ਜਿਹਨੇ ਲੋਕਾਂ ਨੇ that means ਕਿ ਜਿਹੜੀ ਤੜਪ ਹੈ ਬਦਲਵੀਂ ਲੀਡਰਸ਼ਿਪ ਪ੍ਰਾਪਤ ਕਰਨ ਦੀ, ਉਹ ਤੜਪ ਉੱਥੇ ਕੰਮ ਕਰ ਰਹੀ। ਨੌਜਵਾਨਾਂ ਦੀ ਜਿਹੜੀ, ਬੀਬੀਆਂ ਦੀ, ਮਾਤਾਵਾਂ ਦੀ ਜਿਹੜੀ ਹੈ, ਸਰਬਜੀਤ ਖਾਲਸਾ ਯਕਦਮ ਤਾਂ ਨਹੀਂ ਹਾਰ ਗਿਆ ਜੀ। ਇਸ ਲਈ ਜਿਹੜੀ ਹੋਰ ਦੂਜੀਆਂ ਪਾਰਟੀਆਂ ਨੇ ਉਹਨਾਂ ਦੀ ਖਰਾਬ ਹੋ ਰਹੀ ਹੈ। ਸੋ ਮੁਕਾਬਲਾ ਜਿਹੜਾ ਹੈ ਉਹ ਮੁਕਾਬਲੇ 'ਚ ਸਰਬਜੀਤ ਸਿੰਘ ਖਾਲਸਾ ਅੱਗੇ ਆ ਗਏ ਹੋਏ ਨੇ। ਅਗਰ ਆਉਣ ਵਾਲੇ 2-4 ਦਿਨ ਦੇ ਵਿੱਚ ਹੋਰ ਗੱਲ ਬਣੀ ਔਰ ਉੱਥੇ ਫਿਰ ਖਡੂਰ ਸਾਹਿਬ ਵਰਗਾ ਮਾਹੌਲ ਬਣ ਜਾਂਦਾ, ਅਗਰ ਉਹਨਾਂ ਨਹੀਂ ਬਣਦਾ ਬਣ ਜਾਂਦਾ ਹੈ, ਤਾਂ ਮੇਰਾ ਖਿਆਲ ਹੈ ਸਰਬਜੀਤ ਸਿੰਘ ਖਾਲਸਾ ਜਿੱਤ ਪੱਕੀ ਹੈ। ਲੱਖਾ ਸਿਧਾਣਾ ਜੇ ਖੁੱਲ੍ਹ ਬਠਿੰਡੇ ਨੇ, ਤੁਸੀਂ ਗੱਲ ਕਰਦੇ ਹੋ ਫਰੀਦ ਆਪਣਾ ਜਿਹੜੀ ਬਠਿੰਡੇ ਸੀਟ ਹੈ, ਬਾਕੀ ਖਤਰੇ 'ਚ ਹੈ। ਇਹ ਸਬਕ ਹੈ ਮਿਲੇਗਾ ਜਿਹੜਾ akali dal ਨੂੰ ਕਿ ਤੁਸੀਂ ਜੋ ਕੁਝ ਵੀ ਬਦਲ ਪਿਛਲੇ ਸਮਿਆਂ 'ਚ ਕੀਤਾ, ਤੁਸੀਂ ਲੋਕਾਂ ਨੂੰ ਬੁੱਧੂ ਨਹੀਂ ਬਣਾ ਸਕਦੇ। ਤੁਸੀਂ ਠੀਕ ਹੈ ਕਿ ਇਸ ਵੇਲੇ ਜਾਗ ਪਏ ਹੋ ਕਿ ਕੇਂਦਰਵਾਦੀ ਪਾਰਟੀਆਂ ਦੇ ਖਿਲਾਫ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋਇਆ ਨਾ ਹੁਣ ਕਿ ਕਿਸ ਢੰਗ ਦੇ ਨਾਲ ਬੀਜੇਪੀ ਨੇ ਔਰ ਨਰਿੰਦਰ ਮੋਦੀ ਨੇ ਜਿਹੜੀਆਂ ਹਿੰਦੁਸਤਾਨ ਦੀਆਂ ਹੋਰ ਰਾਜਸੀ ਜਿਹੜੀ ਸੂਬਾਈ ਪਾਰਟੀਆਂ ਨੇ ਉਹਨੂੰ ਖਤਮ ਕੀਤਾ, ਜਿਨ੍ਹਾਂ ਜਿਨ੍ਹਾਂ ਨਾਲ ਉਹ ਸਾਥ ਮਿਲਿਆ ਖਤਮ ਕੀਤਾ, ਔਰ ਫਿਰ ਲੋਕਾਂ ਨੂੰ ਸਾਥ ਦਿੱਤਾ, ਚਾਹੇ ਊਧਵ ਠਾਕਰੇ ਹੈ, ਚਾਹੇ ਐਨਸੀਪੀ ਹੈ, ਚਾਹੇ ਜਿਹੜੀ ਜਨਤਾ ਦਲ ਹੈ, ਚਾਹੇ ਉਹ ਇਵੇਂ ਹਰਿਆਣੇ ਦੇਖ ਲਓ ਕਿ ਕਿਸ ਢੰਗ ਨਾਲ ਜੇਜੇਪੀ ਨੂੰ ਖਤਮ ਕੀਤਾ। ਸੋ ਇਹ akali dal ਦਾ ਬੜਾ ਜਿਹੜਾ ਨੁਕਸਾਨ ਤਾਂ ਵੱਡਾ, ਜਿਹੜਾ ਆਪ ਖੁਦ ਜ਼ਿੰਮੇਵਾਰ, ਪਰ ਮੈਂ ਸਮਝਦਾ ਜੇਕਰ ਉਹਨਾਂ ਨੇ ਆਪ ਗੱਲ ਕੀਤੀ ਹੈ ਤਾਂ ਇਸ ਲਈ ਜੇਕਰ ਉਹਨਾਂ ਨੇ ਵੀ ਰੈਲੇਵੈਂਟ ਰਹਿਣਾ ਹੈ, ਉਹਨਾਂ ਨੇ ਪ੍ਰਸੰਗਿਕ ਰਹਿਣਾ ਹੈ ਤੇ ਹੋਰ ਸ਼ਕਤੀਆਂ ਪੰਜਾਬ 'ਚ ਉੱਭਰਨਗੀਆਂ, ਅਗਰ ਉਹਨਾਂ ਸ਼ਕਤੀਆਂ ਦਾ ਉਹਨਾਂ ਨੇ ਵਿਸ਼ਵਾਸ ਪ੍ਰਾਪਤ ਕਰਨਾ ਹੈ ਤਾਂ akali dal ਨੂੰ ਵੀ ਇੱਕ ਨਵੇਂ ਤਰੀਕੇ ਨਾਲ ਕੰਮ ਕਰਨਾ ਪਏਗਾ, ਇੱਕ ਨਵੀਂ ਪੰਥਕ ਸੋਚ ਜੋ ਉਹਨਾਂ ਨੇ 1996 ਦੇ ਵਿੱਚ ਆਪਣਾ ਜਿਹੜਾ ਪੰਥਕ ਖਾਸਾ ਛੱਡ ਦਿੱਤਾ ਹੈ, ਉਹ ਵੱਲ ਮੁੜਨਾ ਪਏਗਾ। ਸੋ ਮੈਂ ਸਮਝਦਾ ਕਿ ਐਸੇ ਜੋ ਲੀਡਰਸ਼ਿਪ ਹੈ ਉਹ ਚੋਣਾਂ ਹੱਲ ਕਰਨਗੀਆਂ। ਇਹਦੇ 'ਚ ਆ ਕੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜੋ 2027 ਹੈ, ਮੈਂ ਇਸ ਨੂੰ ਮੁੱਖ ਰੱਖ ਕੇ ਨਾ ਮਨਦੀਪ ਜੀ ਇੱਕ ਆਪਣੀ ਕਿਤਾਬ ਹੁਣ ਨਵੀਂ ਲਿਖੀ ਹੈ, ਪੰਜਾਬ ਏਜੰਡਾ। ਪਹਿਲਾਂ ਪੰਥਕ ਏਜੰਡਾ ਆਈ ਸੀ, ਹੁਣ ਪੰਜਾਬ ਏਜੰਡਾ ਹੈ। ਪੰਜਾਬ ਏਜੰਡਾ ਮੈਂ ਪਿਛਲੀ ਵਾਰੀ ਵੀ ਗੱਲ ਕੀਤੀ, ਪੰਜਾਬ ਏਜੰਡੇ 'ਚ ਪੂਰਾ ਰੋਡ ਮੈਪ ਹੈ, ਇੱਕ ਨਵਾਂ ਵਿਜ਼ਨ ਦਿੱਤਾ ਪੰਜਾਬ ਦੀ ਨਵ ਇਸ ਨੂੰ ਡਿਬੇਟ ਚੱਲਣੀ ਚਾਹੀਦੀ ਹੈ, ਰਾਜਨੀਤਿਕਾਂ ਨੂੰ ਇਹਨੂੰ ਅਡਾਪਟ ਕਰਨਾ ਚਾਹੀਦਾ ਹੈ ਤੇ ਆਉਣ ਵਾਲੇ ਸਮੇਂ 'ਚ ਨਵੀਂ ਲੀਡਰਸ਼ਿਪ ਨਿਕਲਦੀ ਹੈ। ਮੈਂ ਸਮਝਦਾ ਕਿ 4, 5, 7 ਬੰਦੇ ਜਿਹੜੇ ਅਗਰ ਉੱਭਰੇ ਆਉਣ ਤਾਂ ਮੈਂ ਮਹਿਸੂਸ ਕਰ ਸਕਦਾ ਕਿ 2027 ਦੇ ਵਿੱਚ ਜੋ ਇੱਕ ਨਵਾਂ ਬਦਲਾਅ ਸਾਨੂੰ ਆਮ ਆਦਮੀ ਪਾਰਟੀ ਦਾ ਅੱਗੇ ਚਾਹੀਦਾ ਹੈ, ਉਹ ਬੀਜੇਪੀ ਨਹੀਂ ਬਣਨਾ ਚਾਹੀਦਾ, ਨਾ ਹੀ ਬਣੇਗਾ। ਪੰਜਾਬ ਦਾ ਬਦਲਾਅ ਪੰਜਾਬ ਦੀ ਨਵੀਂ ਪਾਰਟੀ ਹੈ, ਪੰਜਾਬ ਵਿੱਚੋਂ ਨਿਕਲਣੀ ਚਾਹੀਦੀ ਹੈ। ਪੰਜਾਬ ਗੁਰਾਂ ਦੇ ਨਾਂ ਤੇ ਜਿੰਦਾ ਮਨਦੀਪ ਜੀ, ਗੁਰਾਂ ਦਾ ਨਾਂ ਸਾਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਜੇ ਜਿਹੜਾ ਪੁਲਿਸ ਨੇ ਕਿਹਾ, ਸਾਨੂੰ ਉਸ ਦੇ ਉੱਤੇ ਚੱਲਣ ਪਹਿਰਾ ਦੇ ਕੇ ਸਾਨੂੰ ਮਹਿਸੂਸ ਕਰਨਾ ਚਾਹੀਦਾ ਕਿ 1927 ਦੇ ਵਿੱਚ ਨਵਾਂ ਬਦਲਾਅ ਆਏਗਾ, ਉਹ ਸਿੱਖ ਵਿਚਾਰਧਾਰਾ ਅਨੁਸਾਰ ਆਏਗਾ, ਸਿੱਖ ਸੰਸਥਾਵਾਂ ਸ਼ਕਤੀਸ਼ਾਲੀ ਹੋਣਗੀਆਂ। ਇਸ ਵਾਰ ਮੈਂ ਸਮਝਦਾ ਕਿ ਜਿਹੜੀ 2-4 ਦਿਨ ਰਹਿ ਗਏ ਨੇ, ਪੰਜਾਬ ਦੇ ਵੋਟਰਾਂ ਜਿੱਥੇ ਜਿੱਥੇ ਮਹਿਸੂਸ ਕਰਦੇ ਨੇ, ਉਹ ਇਹ ਸੋਚ ਕੇ ਕਿ ਨਵੀਂ ਲੀਡਰਸ਼ਿਪ ਦੇਣੀ ਹੈ, ਪੁਰਾਣੀ ਲੀਡਰਸ਼ਿਪ ਨੇ ਬਹੁਤ ਕੁਝ ਕਰਤਾ। ਤੁਸੀਂ ਦੇਖ ਲਓ ਕਿ ਜੋ ਬੀਜੇਪੀ ਨੇ ਖਲਾਰਾ ਪਾਇਆ ਹੈ, ਜੋ akali dal ਨੇ ਵੀ ਖਲਾਰਾ ਪਾਇਆ, ਪੁਰਾਣੀ ਜਿਹੜੀ ਇੱਕ ਵਿਚਾਰਧਾਰਾ ਨਾਲ ਸੰਬੰਧ ਕੋਈ ਨਹੀਂ, ਸਾਡਾ ਕੇਪੀ ਵਰਗੇ ਬੰਦੇ, ਮਹਿੰਦਰ ਸਿੰਘ ਕੇ ਲਾ ਲੈ ਲਏ, ਔਰ ਬੀਜੇਪੀ ਨੇ ਜਿਸ ਤਰੀਕੇ ਨਾਲ ਸਾਰਾ ਲੈ ਲਿਆ, ਕਾਂਗਰਸ ਨਾਲ ਲਿਆ, ਸੋ ਇੱਕ ਹੀ ਰਾਜਨੀਤੀ ਹੈ। ਪੰਜਾਬ ਨੂੰ ਇਸ ਤਰੀਕੇ ਨਹੀਂ ਸੀ ਜਾਣਿਆ ਜਾਂਦਾ ਮਨਦੀਪ ਜੀ ਕਿ ਪੰਜਾਬ ਦੇ ਵਿੱਚ ਦਲ ਬਦਲੂਆਂ ਦੀ ਤੇ ਬੇਨਿਯਮੀਆਂ ਦੀ ਰਾਜਨੀਤੀ ਹੁੰਦੀ ਹੈ। ਪੰਜਾਬ 'ਚ ਬੜੀ ਸਵੱਛ ਜਿਹੀ ਰਾਜਨੀਤੀ ਪਹਿਲਾਂ ਚੱਲਦੀ ਰਹੀ ਹੈ। ਅਸੀਂ ਸੰਘਰਸ਼ੀ ਲੋਕ ਹਾਂ, ਅਸੀਂ ਸੰਘਰਸ਼ ਲੜਦੇ ਹੋਏ ਹਾਂ, ਪੰਜਾਬ ਦੇ ਇੱਥੇ ਤੱਕ ਪਹੁੰਚੇ। ਪੰਜਾਬ ਦਾ ਜਿਹੜਾ ਵਿਚਾਰ ਹੈ ਉਸ ਨੂੰ ਮੁੱਖ ਰੱਖ ਕੇ ਮੈਂ ਸਮਝਦਾ ਕਿ ਤੁਹਾਡੇ ਵਾਸਤੇ ਇੱਕ ਬੜੀ ਵੱਡੀ ਗੱਲ ਹੈ ਮਨਦੀਪ ਜੀ ਕਿ ਤੁਸੀਂ ਇਸ ਚੀਜ਼ ਨੂੰ ਇਸ ਤਰੀਕੇ ਨਾਲ ਤੁਸੀਂ ਡਿਬੇਟ ਸ਼ੁਰੂ ਕਰੋ। ਹੋਰ ਚੈਨਲ ਜਿਹੜੇ ਨੇ ਉਹ ਆਪਣੇ ਤਰੀਕੇ ਨਾਲ ਕੰਮ ਕਰਦੇ ਪਏ ਨੇ। ਮੈਂ ਸਮਝਦਾ ਕਿ ਤੁਸੀਂ ਇਸ ਮੁੱਦੇ ਤੇ ਲਿਆ ਕੇ ਨਾ ਸਾਰੀ ਗੱਲ ਨੂੰ ਫੋਕਸ ਕਰਕੇ ਮਨਦੀਪ ਜੀ, ਅਗਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹਾਲਾਤ ਬਣਦੇ ਨੇ, ਸਾਨੂੰ ਇੱਕ ਤਰ੍ਹਾਂ ਦੀ ਵੱਡੀ ਚਟਾਨ ਬਣ ਕੇ ਖੜਨਾ ਪਏਗਾ ਜੀ।
ਬਿਲਕੁਲ ਜੀ। ਤੇ ਪਰ ਕੀ ਲੱਗਦਾ ਕਿ ਹੁਣ ਜਿਹੜੀ ਪੂਰੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜੋ ਸਥਿਤੀ ਬਣਦੀ ਜਾ ਰਹੀ, ਕੀ ਲੱਗਦਾ ਕਿ ਸਰਕਾਰ ਰਲਗੱਡ ਆਊਗੀ ਜਾਂ ਫਿਰ ਬੀਜੇਪੀ ਜਿਹੜੀ ਕਹਿੰਦੀ ਹੈ ਵੀ ਅਬ ਕੀ ਬਾਰ 400 ਪਾਰ, ਦੂਜੇ ਪਾਸੇ ਕਾਂਗਰਸ ਜਿਹੜਾ ਇੰਡੀਆ ਗੱਠਜੋੜ ਹੈ ਉਹ ਆਪਣਾ ਦਾਅਵਾ ਕਰ ਰਹੇ ਨੇ, ਕੀ ਲੱਗਦਾ ਕਿ ਚੱਲ ਕੀ ਰਿਹਾ, ਕਿ ਖਿਚੜੀ ਪੱਕ ਰਹੀ ਹੈ ਜਾਂ ਫਿਰ ਵੋਟਰ ਵਾਲੇ ਚੁੱਪ ਹੈ, ਕੀ ਕੁਝ ਲੱਗਦਾ ਤੁਹਾਨੂੰ ਆਪਣੇ ਜਿਵੇਂ ਅਨੁਭਵ ਦੇ ਅਨੁਸਾਰ?
ਦੋ ਗੱਲਾਂ ਨੇ, ਇਹ ਦੋ ਗੱਲਾਂ ਨੇ। ਜੋ ਐਕਸਪਰਟਸ ਨੇ, ਸੈਫੋਲੋਜਿਸਟ ਨੇ, ਜਿਨ੍ਹਾਂ ਨੇ ਆਪਣੇ ਆਪਣੇ ਤਰੀਕੇ ਨਾਲ ਸਾਰੇ ਹਰ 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 ਸੂਬੇ ਦੇ ਵਿੱਚ ਹਰ ਜਿਹੜੀ ਸੀਟ ਹੈ ਉਹਦੇ ਤੇ ਐਨਾਲਿਸਿਸ ਕੀਤਾ ਹੈ, ਉਹਦੇ ਮੁਤਾਬਕ ਤਾਂ ਇਹ ਗੱਲ ਤਾਂ ਬੜੀ ਸਪਸ਼ਟ ਹੈ ਕਿ ਜਿਹੜਾ 400 ਪਾਰ ਦੀ ਗੱਲ ਜਿਹੜੀ ਮੋਦੀ ਜੀ ਕਹਿੰਦੇ ਰਹੇ ਨੇ, ਉਹਦਾ ਤਾਂ ਭੁਕਾਨਾ ਫਟ ਗਿਆ, ਉਹ ਤਾਂ ਕੋਈ ਸੋਚਿਆ ਨਹੀਂ ਜਾ ਸਕਦਾ। ਪਹਿਲਾਂ ਫਿਰ ਉਸ ਤੋਂ ਬਾਅਦ ਆ ਗਿਆ ਕਿ ਇਹ 300 ਤੱਕ ਸੀਟਾਂ ਲੈ ਜਾਣਗੇ ਜਾਂ ਬਹੁਮਤ ਲੈ ਜਾਣਗੇ। ਫਿਰ ਉਹ ਵੀ ਹੁਣ ਇਸ ਲਈ ਜੋ ਸਥਿਤੀ ਬਣੀ ਹੋਈ ਹੈ ਉਹਦੇ ਮੁਤਾਬਕ ਇਹ ਹੈ ਕਿ 200 ਦੇ ਤਕਰੀਬ ਪਹੁੰਚ ਰਹੇ ਨੇ ਸਾਰੀ ਐਨਡੀਏ ਦੀ ਜਿਹੜੀ ਸਾਰੀ ਸੀਟ ਦੀ ਜਿਹੜੀ ਸਾਰੀ ਬਣਤਰ ਹੈ। ਪਰ ਜਿਹੜਾ ਗੋਦੀ ਮੀਡੀਆ ਹੈ ਉਹ ਅਜੇ ਵੀ ਉਹ ਇਸ ਨੂੰ ਲੈ ਰਿਹਾ ਕਿ ਮੋਦੀ ਜੀ ਆ ਰਹੇ ਨੇ, ਤੀਜੀ ਵਾਰੀ ਆ ਰਹੇ ਨੇ। ਮੈਂ ਮਹਿਸੂਸ ਕਰਦਾ ਮਨਦੀਪ ਜੀ ਕਿ ਇਸ ਲਈ ਪੰਜਾਬ ਦੇ ਨਾਲ ਨਾਲ ਜਿਹੜੀ ਐਸੇ ਚੋਣਾਂ ਹੋਣੀਆਂ ਨੇ ਉਹਦੇ 'ਚ ਠੀਕ ਹੈ ਕਿ ਇਸ ਲਈ ਜਿਹੜੀ ਸਾਡੀ akali dal ਪਾਰਟੀ ਹੈ ਉਹ ਸ਼ਾਇਦ ਉਸ ਤਰੀਕੇ ਨਾਲ ਨਾ ਸ਼ੁਰੂ ਕਰ ਸਕੇ, ਹੋਰ ਪਾਰਟੀਆਂ ਇੱਕ ਦੋ ਬੰਦੇ ਲੈ ਜਾ ਸਕਦੇ ਨੇ ਕਿ ਦੋ ਸੀਟਾਂ ਮੈਨੂੰ ਲੱਗਦਾ ਤੇ ਹੋਰ ਤਿੰਨ ਸੱਤ ਸੀਟਾਂ ਆ ਸਕਦੀਆਂ ਜਿਹੜੀ ਕਿ ਪੰਥਕ ਧਿਰਾਂ ਵੱਲੋਂ ਅੰਮ੍ਰਿਤਪਾਲ ਦੀ ਸੰਗਰੂਰ ਨਿਕਲ ਸਕਦੀ ਹੈ ਜਾਂ ਜੇਕਰ ਜ਼ੋਰ ਜ਼ੋਰ ਲਾਇਆ ਜਾਏ ਤਾਂ ਫਰੀਦਕੋਟ ਨਿਕਲ ਸਕਦੀ ਹੈ। ਖੈਰ, ਜਿਹੜੀ ਹਿੰਦੁਸਤਾਨ ਦੀ ਸਥਿਤੀ ਹੈ ਨਾ ਮਨਦੀਪ ਜੀ, ਉਹਦੇ 'ਚ ਇਹ ਹੈ ਕਿ ਇਸ ਵੇਲੇ ਇੰਡੀਆ ਗਠਨ ਜਿਹੜਾ ਇੰਡੀਆ ਗਠਬੰਧਨ ਬੜਾ ਸਟਰੋਂਗ ਹੋ ਗਿਆ ਹੈ।
ਉਹਨਾਂ ਦੀ ਟੀਮ ਬਣ ਗਈ, ਉਹਨਾਂ ਨੇ ਇੱਕ ਨੈਰੇਟਿਵ ਸਿਰਜਿਆ। ਪਹਿਲਾਂ ਸਮਝਿਆ ਜਾਂਦਾ ਸੀਗਾ ਕਿ ਇਹ ਦਾ ਮੁਕਾਬਲਾ ਕੋਈ ਨਹੀਂ, ਵਾਕਈ ਹੋ ਜਾਏਗਾ ਮੋਦੀ ਵਾਸਤੇ, ਲੇਕਿਨ ਹੁਣ ਜੇ ਲੜਾਈ ਬੜੀ ਟੱਕਰ ਦੀ ਹੈ, ਸਿਰਫ 58 ਸੀਟਾਂ ਰਹਿ ਗਈਆਂ ਨੇ, 57 ਸੀਟਾਂ, ਬਾਕੀ ਦੇ ਫੈਸਲਾ ਹੋ ਚੁੱਕਾ ਹੈ। ਉਸ ਮੁਤਾਬਕ ਇਹ ਹੈ ਕਿ ਜਿਹੜਾ ਦੱਖਣ ਭਾਰਤ ਹੈ ਉਹ ਫਿਰ ਇੱਕ ਵਾਰੀ ਬੀਜੇਪੀ ਨੂੰ ਮੂੰਹ ਨਹੀਂ ਲਾ ਰਿਹਾ, ਉਹਨਾਂ ਨੂੰ ਨਹੀਂ ਸਪੋਰਟ ਦੇ ਰਿਹਾ। ਜਿਹੜਾ ਸੈਂਟਰਲ ਭਾਰਤ ਹੈ, ਪੂਰੇ ਉੱਤਰੀ ਭਾਰਤ ਹੈ, ਉਹਦੇ ਹਾਫ ਹੋ ਜਾਏਗਾ, ਕਿਉਂਕਿ ਜਿਹੜੀਆਂ ਸੀਟਾਂ ਉਹ ਸਾਰੇ ਮੋਦੀ ਜੀ ਜਿਹੜੀ ਮੈਕਸੀਮਮ ਸੀਟਾਂ ਟੱਚ ਕਰ ਚੁੱਕੇ ਨੇ ਜਦੋਂ 2019 ਦੇ ਵਿੱਚ, ਚਾਹੇ ਗੁਜਰਾਤ ਹੈ, ਚਾਹੇ ਰਾਜਸਥਾਨ ਹੈ, ਚਾਹੇ ਯੂਪੀ ਵਗੈਰਾ ਸਾਰੇ। ਹੁਣ ਇਸ ਲਈ ਉਹਨਾਂ ਦੀ ਐਂਟੀ ਇਨਕੰਬੈਂਸੀ ਜੋ 10 ਸਾਲ ਦੀ ਚੱਲ ਰਹੀ ਹੈ, ਜਿਸ ਤਰੀਕੇ ਨਾਲ ਹਾਲਾਤ ਬਣਦੇ ਨੇ, ਜਿਸ ਤਰੀਕੇ ਨਾਲ ਮੋਦੀ ਜੀ ਨੇ ਬਿਹੇਵ ਕੀਤਾ ਸਾਰੀ ਕੰਪੇਨ ਦੌਰਾਨ, ਉਸ ਨਾਲ ਇਹ ਹੈ ਕਿ ਉਹਨਾਂ ਦੀਆਂ ਸੀਟਾਂ ਘਟਣ ਜਾ ਰਹੀਆਂ ਨੇ। ਜਦੋਂ ਇਹ ਘਟਣਗੀਆਂ ਤੇ ਮਤਲਬ 50 ਤੋਂ 60 ਜਾਂ 70 ਤੱਕ ਸੀਟਾਂ ਘਟ ਜਾਂਦੀਆਂ ਨੇ, ਤਾਂ ਇਹਨਾਂ ਦੀ ਭਰਪਾਈ ਕਿੱਥੋਂ ਹੋਏਗੀ? ਨਾ ਤਾਂ ਨਾਰਥ ਈਸਟ 'ਚ ਹੋਣੀ ਹੈ ਜੀ ਤੇ ਨਾ ਸਾਊਥ 'ਚ ਹੋਣੀ। ਸੋ ਮੈਂ ਸਮਝਦਾ ਕਿ ਜਿਹੜੀ ਸਾਊਥ ਕਰਨਾਟਕਾ ਨੇ ਇੱਕ ਤਰ੍ਹਾਂ ਦਾ ਬਦਲਾ ਪਾਣਾ ਜੀ, ਬਦਲਾ ਲਿਆ ਹੈਗਾ, ਉੱਥੇ 19 ਸੀਟਾਂ ਨਹੀਂ ਮਿਲਣਗੇ, ਪਹਿਲੀ ਵਾਰ ਸਾਰੀਆਂ ਲੈ ਕੇ ਸੀਗੇ। ਔਰ ਮਹਾਰਾਸ਼ਟਰ ਲੈ ਕੇ ਆਏਗਾ ਬਦਲਾਅ, ਮਹਾਰਾਸ਼ਟਰ, ਬਿਹਾਰ, ਪੱਛਮੀ ਬੰਗਾਲ ਤੇ ਯੂਪੀ। ਯੂਪੀ ਵੀ ਇਸ ਲਈ ਬੜਾ ਖਤਰਨਾਕ ਜਿਸ ਤੇ ਮੋੜ ਤੇ ਪਹੁੰਚ ਗਿਆ ਕਿ ਉੱਥੇ ਯੂਪੀ 24 ਨਾਲ ਘੱਟੋ ਘੱਟ 40 ਸੀਟਾਂ ਜਿਹੜੀਆਂ ਨੇ ਉਹ ਹਾਫ ਹੋ ਰਹੀਆਂ ਨੇ ਬੀਜੇਪੀ ਦੇ ਦੂਜੀਆਂ ਬੀਜੇਪੀ ਦੇ ਬੰਦੇ। ਤਾਂ ਮੇਰਾ ਮਤਲਬ ਇਹ ਹੈ ਕਿ ਜੇਕਰ ਤਾਂ ਭਾਰਤੀ ਜਨਤਾ ਪਾਰਟੀ ਮੁੱਖ ਵਿਰੋਧੀ ਪਾਰਟੀ ਦੇ ਤੌਰ ਤੇ ਮਰਜ ਹੁੰਦੀ ਹੈ ਤੇ ਇਹਨਾਂ ਦੀ ਜਿਹੜੀ ਰਾਸ਼ਟਰਪਤੀ ਜੀ ਇਹਨਾਂ ਨੂੰ ਬੁਲਾ ਲੈਂਦੇ ਨੇ ਸੱਦਾ ਦੇ ਕੇ ਤੁਸੀਂ ਚੋਣ ਲੜਾਓ, ਤੇ ਉਹਦੇ ਚ ਸਮਾਂ ਦਿੱਤਾ ਜਾਂਦਾ ਕਿ ਜਿਹੜੀ ਆਪਣੀ ਬਹੁਗਿਣਤੀ ਸਾਬਤ ਕਰੋ, ਕੁਝ ਕੁਝ ਕਰ ਸਕਦੇ ਨੇ। ਪਰ ਅਗਰ ਇਹ 200 ਥੱਲੇ ਆ ਜਾਂਦਾ ਹੈ, 180 90, ਮੈਂ ਤਾਂ ਇਸ ਦਾ ਕਹਿਣਾ ਕਿ ਬੀਜੇਪੀ ਜਿਹੜੀ ਹੈ ਇਸ ਲਈ 170 80 90 ਤੱਕ ਹੀ ਸਾਰੀ ਆਏਗੀ, ਉਸ ਤੋਂ ਬਾਅਦ ਨਹੀਂ ਜਾਏਗੀ। ਉਹ ਕੋਈ ਹੋਰ ਕ੍ਰਿਸ਼ਮਾ ਹੋਏਗਾ ਤਾਂ ਬਣ ਸਕਦੀ ਹੈ। ਪਰ ਮੈਨੂੰ ਇਹ ਮਹਿਸੂਸ ਕਰਦਾ, ਮੈਂ ਮਹਿਸੂਸ ਹੀ ਕਰਦਾ ਹਾਂ ਜੀ ਕਿ ਇਸ ਲਈ ਜਦੋਂ ਇਹ ਮੋਦੀ ਦੀ ਨੈਸ਼ਨਲ ਪੱਧਰ ਤੇ ਇਹ ਸਥਿਤੀ ਬਣ ਗਈ ਹੋ ਰਹੀ ਹੈ ਕਿ ਉਹ ਬਹੁਗਿਣਤੀ ਨਹੀਂ ਲਿਜਾ ਰਿਹਾ, ਤਾਂ ਪੰਜਾਬ ਦੇ ਪੋਲੀਟੀਸ਼ੀਅਨ ਨੂੰ ਕੀ ਹੋਇਆ ਪਿਆ ਹੈ? ਉਹ ਕਿਉਂ ਧੜਾਧੜ ਇਹ ਸੋਚ ਕੇ ਕਿ ਆਉਣ ਵਾਲੇ ਸਮੇਂ ਦਾ ਭਵਿੱਖ ਮੋਦੀ ਜੀ ਨੇ, ਉਹ ਸਾਨੂੰ ਪੰਜਾਬ ਦੀ ਜਿਹੜੀ ਸੁਰੱਖਿਆ ਤਾਂ ਉਹੀ ਕਰ ਸਕਦੇ ਨੇ, ਇਹ ਕਿਉਂ ਜਾ ਰਹੇ ਨੇ ਬੀਜੇਪੀ ਵੱਲ? ਸੋ ਮੈਂ ਮਹਿਸੂਸ ਕਰਦਾ ਕਿ ਇਸ ਲਈ ਸਥਿਤੀ ਬੜੀ ਗੰਭੀਰ ਹੈ। ਪੰਜਾਬ ਨੂੰ ਆਪਣੇ ਤੌਰ ਤੇ ਸੋਚਣਾ ਚਾਹੀਦਾ ਕਿ ਅਸੀਂ ਵੱਖਰੀ ਸੂਬਾਈ ਪਾਰਟੀ ਹਾਂ, ਵੱਖਰੀ ਸਾਡੀ ਹੋਂਦ ਹੈ, ਸਾਡੀ ਹੋਂਦ ਦੀ ਲੜਾਈ ਹੈ। ਸਾਨੂੰ ਇਹ ਮਹਿਸੂਸ ਕਰਨਾ ਚਾਹੀਦਾ ਕਿ ਅਸੀਂ ਦੂਜੀਆਂ ਪਾਰਟੀਆਂ, ਦੂਜੀ ਸੂਬਿਆਂ ਦੀ ਪਾਰਟੀ, ਚਾਹੇ ਸੁਖਲੇਸ਼ ਦੀ ਪਾਰਟੀ ਹੈ, ਚਾਹੇ ਤੇਜਸਵੀ ਯਾਦਵ ਹੈ, ਚਾਹੇ ਜੋ ਦੂਜੀਆਂ ਪਾਰਟੀਆਂ ਨੇ, ਉਹ ਠੀਕ ਹੈ ਕਿ ਉਹ ਹਿੰਦੁਸਤਾਨ ਦਾ ਮਲਟੀਕਲਚਰਲ ਕਰੈਕਟਰ ਹੈ, ਉਸ ਮੁਤਾਬਕ ਇਹ ਰੀਜਨਲ ਪਾਰਟੀ ਖੜੀਆਂ ਹੋਈਆਂ ਨੇ, ਲੋਕਾਂ ਨੂੰ ਸਪੋਰਟ ਕਰਦੇ ਨੇ, ਪਰ ਪੰਜਾਬ ਨੂੰ ਤਾਂ ਵੱਖਰਾ ਬਿਹੇਵ ਕਰਨਾ ਚਾਹੀਦਾ ਨਾ ਜੀ। ਸਾਡੀ ਵੱਖਰੀ ਸੋਂਦ ਹੈ, ਵੱਖਰਾ ਗੁਰੂ ਗ੍ਰੰਥ ਸਾਹਿਬ ਦਾ ਸਥਾਨ ਹੈ, ਇੰਨਾ ਇਤਿਹਾਸ ਹੈ ਸਾਡਾ, ਸਾਡਾ ਪੰਜਾਬ ਦਾ ਦਿੱਲੀ ਨਾਲ ਬਹੁਤ ਥੋੜ੍ਹਾ ਸੰਬੰਧ ਰਿਹਾ ਹੈ। ਸੋ ਇਸ ਤਰੀਕੇ ਨਾਲ ਸਾਨੂੰ ਆਪਣੇ ਤੌਰ ਤੇ ਸੋਚ ਕੇ ਪੰਜਾਬ ਨੂੰ ਆਪਣੇ ਇਸ ਤਰੀਕੇ ਨਾਲ ਅੱਗੇ ਲੈ ਜਾਣਾ ਚਾਹੀਦਾ ਕਿ ਅਸੀਂ ਆਪਣੇ ਇੰਡੀਪੈਂਡੈਂਟ ਰਹੀਏ, ਪੈਰਾਂ ਤੇ ਪੈਰਾਂ ਭਾਰ ਖੜੀਏ, ਦਿੱਲੀ ਨਾਲ ਜਿੰਨਾ ਕੁ ਸਹਿਯੋਗ ਕਰਨਾ ਕਰੀਏ। ਇੱਥੇ ਇੱਕ ਹੋਰ ਸਥਿਤੀ ਬੜੀ ਗੰਭੀਰ ਹੈ। ਗੰਭੀਰ ਇਹ ਹੈ ਕਿ ਜੋ ਮੁੱਦੇ, ਜਿਨ੍ਹਾਂ ਮੁੱਦਿਆਂ ਤੇ ਫੈਡਰਲਿਜ਼ਮ ਦੇ ਸਟਰਕਚਰ ਤੇ ਹਿੰਦੁਸਤਾਨ ਦੇ ਮਲਟੀ ਡਾਇਮੈਂਸ਼ਨਲ ਤੇ ਮਲਟੀ ਕਲਚਰਲ ਕਰੈਕਟਰ ਹੈ, ਉਹ ਗੱਲਾਂ ਰਾਹੁਲ ਗਾਂਧੀ ਕਰ ਰਿਹਾ।
ਜਿਹੜਾ ਨਰਿੰਦਰ ਮੋਦੀ ਨੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ, ਉਹ ਇਕਸਾਰ ਕਰਦੇ ਨੇ ਸਾਰਿਆਂ ਨੂੰ ਕਿ ਹਿੰਦੂ ਇੱਕ ਲੀਡਰ, ਇੱਕ ਪਾਰਟੀ, ਇੱਕ ਸਿਧਾਂਤ, ਇੱਕ ਸਾਰਾ ਕੁਝ। ਇਹ ਵਿਕੇਂਦਰੀਕਰਨ ਕਰਦਾ ਹੈ ਰਾਹੁਲ ਗਾਂਧੀ ਇੰਡੀਆ ਗਠਬੰਧਨ। ਇੱਥੇ ਸਾਡੀ ਸਥਿਤੀ ਕੀ ਹੈ ਤੇ ਸਾਡਾ ਕੀ ਸਟੈਂਡ ਲੈਣਾ ਚਾਹੀਦਾ? ਅਸੀਂ ਜਦੋਂ ਕਾਂਗਰਸ ਦੀ ਗੱਲ ਚੱਲਦੀ ਹੈ ਮਨਦੀਪ ਜੀ, ਅਸੀਂ ਸਾਡੇ ਸਾਹਮਣੇ 84 ਆ ਜਾਂਦਾ, 84 ਦੇ ਕੋਈ ਹਫ਼ਤਾ ਅੱਗੇ ਆ ਜਾਣਾ, ਸਾਨੂੰ ਫਿਰ ਯਾਦ ਹੋਏਗਾ। ਪਰ ਮੈਂ ਸਮਝਦਾ ਕਿ ਜਿਸ ਢੰਗ ਦੇ ਨਾਲ ਅਸੀਂ ਪੰਜਾਬ ਦੇ ਸਿੱਖਾਂ ਨੇ ਕਾਂਗਰਸ ਨੂੰ ਅਡੋਪਟ ਵੀ ਕੀਤਾ ਹੈ, ਤਿੰਨ ਵਾਰੀ ਸਰਕਾਰਾਂ ਵੀ ਬਣਾਈਆਂ ਨੇ, ਜਿਸ ਤਰੀਕੇ ਨਾਲ ਅਸਲੇ ਸਥਿਤੀ ਬਣੀ ਹੈ ਉਹ ਠੀਕ ਹੈ, ਹਾਲਾਤ ਬਣੇ, ਉਹ ਮਾਫੀ ਮੰਗ ਗਏ ਨੇ, ਪਰ ਸਾਨੂੰ ਅੱਜ ਦੇ ਸਮੇਂ ਨੂੰ ਸਭ ਵੇਖਣਾ ਚਾਹੀਦਾ ਹੈ ਕਿ ਸਾਡੇ ਵਾਸਤੇ ਖਤਰਨਾਕ ਕੌਣ ਹੈ, ਜ਼ਿਆਦਾ ਖਤਰਨਾਕ ਕੌਣ ਹੈ। ਸਾਡੇ ਵਾਸਤੇ ਇਹ ਹੈ ਕਿ ਸਾਡੇ ਪੰਜਾਬ ਦੇ ਨੇੜੇ ਕੌਣ ਹੈ। ਸੋ ਮੈਂ ਮਹਿਸੂਸ ਕਰਦਾ ਕਿ ਅਸਲ ਵਿੱਚ ਡਿਬੇਟ ਚੱਲਣਾ ਚਾਹੀਦਾ ਬਾਰੇ ਮੈਂ ਕੋਈ ਫੈਸਲਾ ਨਹੀਂ ਦਿੰਦਾ। ਜਿਹੜੀ ਪੰਥਕ ਧਿਰਾਂ ਉਹ ਵੀ ਵਿਚਾਰ ਕਰਨ, ਕਿਉਂਕਿ ਫਿਰ ਹਿੰਦੁਸਤਾਨ ਦੇ ਹਿੰਦੁਸਤਾਨ ਦੀ ਰਾਜਨੀਤੀ ਰਹਿਣਾ ਪਏਗਾ ਕਿਸੇ ਨਾ ਕਿਸੇ ਤਰੀਕੇ ਨਾਲ। ਜੋ ਸਾਡੀਆਂ ਵਿਚਾਰਧਾਰਾ ਦੇ ਨੇੜੇ ਹੋਣਗੇ ਉਹਨਾਂ ਨਾਲ ਸਾਨੂੰ ਸਹਿਯੋਗ ਕਰਨਾ ਚਾਹੀਦਾ, ਨਾ ਕਿ ਉਸ ਨਾਲ, ਨਾ ਉਸ ਪਾਰਟੀ ਨਾਲ ਜਿਹੜਾ ਕਿ ਸਾਰੇ ਹਿੰਦੁਸਤਾਨ ਨੂੰ ਇਕਸਾਰ ਕਰ ਰਿਹਾ।
ਬਿਲਕੁਲ
ਪੰਜਾਬ ਨਹੀਂ ਬਚੇਗਾ ਉਹਦੇ ਕੋਲੋਂ। ਜਿਹੜੇ ਅੱਜ ਲੋਕ ਜਿਹੜੇ ਜਾ ਕੇ ਟਾਰਾ ਮਾਰ ਮਾਰ ਕੇ ਬੀਜੇ ਜਾ ਰਹੇ ਨੇ, ਉਹ ਪਛਤਾਉਣਗੇ।
ਬਿਲਕੁਲ
ਅਗਰ ਫਰਜ਼ ਕਰੋ ਉੱਥੇ ਬੀਜੇਪੀ ਦੀ ਸਰਕਾਰ ਨਹੀਂ ਬਣਦੀ, ਫਿਰ ਕਿੱਧਰ ਜਾਣਗੇ ਲੋਕ? ਇਹ ਅੱਜ ਸੱਤਾ ਕਰਕੇ ਗਏ ਨੇ, ਕੋਈ ਵਿਚਾਰਧਾਰਾ ਨਹੀਂ, ਕੋਈ ਕੁਛ ਨਹੀਂ। ਮੇਰਾ ਸਵਾਲ ਹੈ ਮਲੂਕਾ ਵਰਗੇ ਤੇ ਮਨਦੀਪ ਵਰਗੇ, ਸੌਰੀ ਮਨਪ੍ਰੀਤ ਬਾਦਲ ਵਰਗਿਆਂ ਨੂੰ ਕਿ ਤੁਹਾਡਾ ਕੀ ਭਵਿੱਖ ਹੈ? ਸੋ ਮੈਂ ਮਹਿਸੂਸ ਕਰਦਾ ਕਿ ਤੁਸੀਂ ਪੰਜਾਬ ਦੇ ਬਣੋ, ਪੰਜਾਬ ਦਾ ਖਾਂਦੇ ਹੋ, ਪੰਜਾਬ ਦਾ ਪੀਂਦੇ ਹੋ, ਪੰਜਾਬ ਦੇ ਗੁਰੂ ਧਰਤੀ ਤੇ ਵਸਦੇ ਹੋ, ਪੰਜਾਬ ਨੂੰ ਬਚਾਓ। ਇਸ ਵਾਸਤੇ ਸਾਰਿਆਂ ਦੀ ਜ਼ਿੰਮੇਵਾਰੀ ਹੈ, ਚਾਹੇ ਪੰਥਕ ਦੇ ਨਵੀਂ ਉੱਭਰਨਗੀਆਂ, ਚਾਹੇ ਅੰਮ੍ਰਿਤਪਾਲ ਸਿੰਘ ਹੈ, ਚਾਹੇ sukhbir badal ਹੈ, ਚਾਹੇ ਹੋਰ ਹੈ, ਲੇਕਿਨ ਬੜੀ ਵੱਡੀ ਪ੍ਰਾਪਤੀ ਹੈ ਇਸ ਚੋਣਾਂ ਦੀ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਾਸਤੇ ਪੰਜਾਬ ਨੂੰ ਇੱਕ ਨਵਾਂ ਲੀਡਰ ਮਿਲਣ ਜਾ ਰਿਹਾ ਹੈ।
ਬਿਲਕੁਲ
ਇਸ ਵਾਸਤੇ ਮੈਂ ਸਮਝਦਾ ਬਹੁਤ ਬਹੁਤ ਸਾਨੂੰ ਧੰਨਵਾਦ ਕਰਨਾ ਚਾਹੀਦਾ ਸਾਡਾ। ਧੰਨਵਾਦ।
ਜੀ ਬਿਲਕੁਲ ਭਾਈ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।